ਐਕਸ਼ਨ।
ਹਾਂ ਭਾਈ, ਕਿੰਨੀ ਕੁ ਦੇਰ ਲੱਗੂ ਹਲੇ ਉਹਨੂੰ? ਤੁਸੀਂ ਤਾਂ ਕਿਹਾ ਮੈਂ ਆ ਗਿਆ, ਦੇਖੋ।
ਕੋਈ ਨਹੀਂ ਬਾਈ, ਆਉਣ ਵਾਲੀ ਹੈ, ਆਊਗਾ ਤਾਂ ਜ਼ਰੂਰ। ਮੇਰੀ ਗੱਲ ਹੋਈ ਸੀ ਫੋਨ ਤੇ।
ਹਾਂ।
ਸੀ ਤਾਂ ਕਿੱਥੇ ਉਹ ਆਪਣੇ ਇੱਧਰ ਨੇੜੇ ਤੇੜੇ।
ਅੱਛਾ।
ਤੇ ਆ ਜਾਊਗਾ, ਕੋਈ ਗੱਲ ਨਹੀਂ। ਮੈਂ ਵੀ ਮਾਫੀ ਚਾਹੁੰਦੀ ਆ ਤੁਹਾਨੂੰ, ਦੋ ਵਾਰੀ ਸੱਦ ਕੇ ਟਾਈਮ ਬਰਬਾਦ ਕੀਤਾ ਤੁਹਾਡਾ।
ਨਹੀਂ ਨਹੀਂ, ਉਦੋਂ ਦੇਖੋ ਇਹ ਗਿਆ ਨਾ, ਮੇਰੇ ਕੋਲੇ ਮੁੰਡਾ ਵੀ ਭਾਈ ਆ ਗਿਆ, ਉਹ ਤਾਂ ਆ ਜਾਓ ਤੁਸੀਂ ਬਸ।
ਹਮ, ਕੋਈ ਨਹੀਂ।
ਭੂਆ ਜੀ ਦੀ ਗੱਲ ਹੋਈ ਹੈ ਜੀ, ਕਹਿੰਦੇ ਸੀ ਇਹਨਾਂ ਨੇ ਮੈਨੂੰ ਵੀ ਦੱਸਿਆ ਸੀ ਭਾਈ।
ਬਸ ਆਉਂਦੇ ਹੀ ਹੋਣਗੇ, ਇੱਥੇ ਹੀ ਹੋਣਗੇ ਹੁਣ।
ਹੂੰ ਹੂੰ
ਹਾਂ, ਕਹਿੰਦੇ ਬਸ ਆਉਣ ਵਾਲਾ ਹੀ ਆ, ਤੇ ਨੇੜੇ ਸੀ ਕਿਤੇ, ਕਿਤੇ ਕੰਮ ਆਇਆ ਹੋਣਾ।
ਹਾਂ ਹਾਂ ਭਾਈ, ਆਪ ਹੀ ਮੈਨੂੰ ਮਿਸ ਕਾਲ ਮਾਰ ਲਈ।
ਅੱਛਾ।
ਆਂਦਾ ਗੱਡੀ ਦੇਖ ਲਈ ਮੈਂ, ਸਾਢੇ ਕੁ ਤਿੰਨ ਲੱਖ ਰੁਪਏ ਦੀ ਬਣਦੀ ਹੈ, ਤੇ ਇਹਨਾਂ ਤੋਂ ਮੈਨੂੰ ਸਾਢੇ ਤਿੰਨ ਲੱਖ ਰੁਪਈਆ ਦਵਾ ਦੇ ਭੂਆ ਤੇ ਮੈਂ ਗੱਡੀ ਲੈਣਾ।
ਹੂੰ।
ਮੈਂ ਕਿਹਾ ਕੋਈ ਨਹੀਂ ਕੇਰਾਂ ਤੂੰ ਇੱਥੇ ਆ, ਫੇਰ ਗੱਲਬਾਤ ਕਰਦੇ, ਤੈਨੂੰ ਅਸੀਂ ਚ- ਤੇ ਸਕਾਰਪੀਓ ਤੇ ਚੜਾ ਕੇ ਭੇਜਾਂਗੇ।
ਅੱਛਾ।
ਪੈਸੇ ਤਾਂ ਐ ਮੰਗਦਾ ਹੈ ਜਿਵੇਂ ਇੱਥੇ ਦਰਖਤਾਂ ਨੂੰ ਲੱਗੇ ਆ ਨਾ, ਤੋੜ ਕੇ ਫੜਾ ਦੇਣੇ ਆ ਬਸ।
ਹਾਂ, ਚੱਲ ਬਾਹਰ ਜਾ ਕਰਕੇ ਮੈਨੂੰ ਲੱਗਦਾ ਆਉਂਦਾ ਹੈ।
ਹਾਂ, ਖੜਕਿਆ ਬਾਹਰ ਜਾ।
ਕਿੱਧਰ ਬੈਠੇ ਹੋ?
ਆ ਗਿਆ।
ਆ ਸੀ ਭਾਈ, ਆ ਜਾ।
ਹਾਂ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਭਾਈ, ਠੀਕ ਠਾਕ ਸੀ?
ਠੀਕ ਠਾਕ ਹੀ ਸੀ ਭਾਈ। ਮੈਨੂੰ ਤਾਂ ਪਤਾ ਨਹੀਂ ਸੀ ਹੁਣ ਤੁਸੀਂ ਪੰਚਾਇਤ ਲਈ ਬੈਠੇ ਹੋ। ਤੁਸੀਂ ਚੰਗੀ ਮੇਰੇ ਨਾਲ ਕੀਤੀ।
ਪੰਚਾਇਤ ਤਾਂ ਕਿਹੜੀ, ਆਪਣੇ ਘਰ ਦੇ ਬੰਦੇ ਹੀ ਆ ਪੁੱਤ ਇਹ। ਪੰਚਾਇਤ ਤਾਂ ਨਕਾਨੂੰ ਹਜੇ ਕਰੀ ਆਪਾਂ।
ਬੇਬੇ ਮੈਨੂੰ ਸਾਰਾ ਹੀ ਪਤਾ ਤੁਹਾਡਾ, ਤੂੰ ਬੇਬੇ ਮੈਨੂੰ ਸਾਰਾ ਹੀ ਕੁਝ ਪਤਾ ਤੁਹਾਡੇ, ਠੀਕ ਹੈ ਨਾ?
ਪੰਚਾਇਤ ਤਾਂ ਅਸੀਂ ਕਰੀ ਨਹੀਂ ਹਜੇ।
ਫਿਰ ਆਪਦੇ ਪਰਿਵਾਰ 'ਚ ਤਾਂ ਬਾਈ ਗੱਲ ਕੀਤੀ ਜਾਊਗੀ।
ਬਈ ਗੱਲ ਕੀ ਕੀਤੀ ਜਾਊ? ਮੈਂ ਦੱਸ ਕੀ ਇਹਨਾਂ ਤੋਂ ਕੀ ਇਹੋ ਜਿਹੀ ਕਰਤੀ ਗੱਲ ਜਿਹੜੀ ਤੁਸੀਂ ਸਾਰਿਆਂ ਨੂੰ ਸੱਦ ਕੇ ਬੈਠ ਗਏ? ਗੱਲ ਕੋਈ ਹੋਵੇ ਤਾਂ ਕੋਈ ਗੱਲ ਹੋਵੇ, ਇਹ ਤਾਂ ਬਸ ਮੂੰਹ ਚੱਕ ਕੇ ਗੁੱਸਾ ਕਰਨ ਜਾਣਦੀ ਹੈ।
ਦੇਖ ਕਾਕਾ ਕੀ ਨਾ, ਉਹ ਕਾਕਾ ਗੱਲ ਸੁਣ, ਤੇਰਾ ਨਾਂ ਕਿੱਕਰ ਸਿੰਘ ਹੈ ਨਾ?
ਹਾਂਜੀ ਹਾਂਜੀ, ਕਿੱਕਰ ਸਿੰਘ।
ਹਾਂ, ਦੇਖ ਭਾਈ, ਇਹ ਚ ਪੰਚਾਇਤ ਪੰਚੂਤ ਵਾਲਾ ਕੁਛ ਨਹੀਂ ਹੈ, ਮੈਂ ਤੈਨੂੰ ਦੱਸਾਂ, ਜੇ ਤੇਰੇ ਕੋਈ ਦਿਮਾਗ 'ਚ ਗਲਤ ਫਹਿਮੀ ਹੋਵੇ। ਸਾਡੇ ਘਰ ਦੀ ਕੁੜੀ ਹੈ ਇਹ ਤਾਂ, ਮੇਰੇ ਤੇ ਇੱਥੇ ਦੂਜੇ ਚੌਥੇ ਦਿਨ ਆਣਾ ਜਾਣਾ ਹੈ। ਠੀਕ ਹੈ ਨਾ? ਕੋਈ ਸਪੈਸ਼ਲ ਨਹੀਂ ਸਾਨੂੰ ਬੁਲਾਇਆ ਗਿਆ ਵੀ ਤੇਰੇ ਕਰਕੇ ਬੁਲਾਇਆ ਗਿਆ।
ਮੇਰੇ ਕਰਕੇ ਤਾਂ ਨਹੀਂ ਬੁਲਾਇਆ ਗਿਆ, ਪਰ ਹੁਣ ਮੇਰੀ ਗੱਲ ਸੁਣੋ, ਜਦੋਂ ਮੈਂ ਇਹ ਗੱਲ ਕਹਿਤੀ ਸੀ ਵੀ ਮੈਂ ਲੈਣ ਵਾਸਤੇ ਆਉਣਾ ਜੀ, ਫਿਰ ਹੁਣ ਅਹ, ਇੰਨਾ ਕੁਛ ਤੁਸੀਂ ਸੱਦ ਕੇ ਭੂਆ ਤੂੰ ਮੇਰੇ ਨਾਲ ਕਾਹਦੀ ਗੱਲ ਕੀਤੀ?
ਹਾਂ, ਨਹੀਂ ਤੇ ਲੈਣ ਆਇਆ ਤਾਂ ਜੀ ਸੱਦ ਕੇ ਲੈ ਜਾ ਕੁੜੀ ਨੂੰ, ਇਹ ਕਿਹੜਾ ਮਨਾ ਕਰਦੇ ਆ?
ਕਿੱਕਰ ਸਾਹਿਬ, ਵਸਦੇ ਘਰਾਂ 'ਚ ਪਰਿਵਾਰ ਇਕੱਠੇ ਹੁੰਦੇ ਹੁੰਦੇ ਆ ਭਰਾਵਾ।
ਉਹ ਬਾਈ ਐਂ ਤਾਂ ਨਹੀਂ ਹੁੰਦਾ ਯਾਰ, ਉਹਦੇ ਤਾਂ ਤੁਸੀਂ ਗਏ, ਉਦੋਂ ਤੁਸੀਂ ਮੇਰਾ ਪਿੰਡ 'ਚ ਜਦੋਂ
ਸਮਝੇ? ਨਹੀਂ ਨਹੀਂ, ਤੇਰਾ ਕਹਿਣ ਦਾ ਮਤਲਬ ਕੀ ਹੈ ਵੀ ਜਦੋਂ ਤੂੰ ਆਵੇਂ ਤਾਂ ਇੱਥੇ ਕੋਈ ਹੋਰ ਨਾ ਹੋਵੇ ਇਹਨਾਂ ਦੇ ਘਰ ਚ, ਹਨਾ? ਅਸੀਂ ਬੈਠੇ ਸੀ ਤਾਂ ਤੈਨੂੰ ਐ ਹੋ ਗਿਆ ਵੀ ਕਿਉਂ ਬੈਠੇ ਐ।
ਹਾਂਜੀ। ਨਹੀਂ, ਮੈਨੂੰ ਇਸ ਗੱਲ ਦਾ ਕੋਈ ਨਹੀਂ ਹੈਗਾ ਵੀ ਕਿਉਂ ਬੈਠੇ ਹੋ, ਕੀ ਗੱਲ ਆ।
ਹਾਂ,
ਮੈਂ ਤਾਂ ਇੰਨੀ ਗੱਲ ਕਹਿਣਾ, ਦੇਖੋ ਜੀ ਮੇਰੀ ਗੱਲ ਸੁਣੋ,
ਨਹੀਂ ਨਹੀਂ, ਤੂੰ ਆਂਦੇ ਜਿਹੜੀ ਗੱਲ ਕਹੀ ਵੀ ਉਹ ਅੱਛਾ ਪੰਚਾਇਤ ਲਈ ਬੈਠੇ ਹੋ,
ਹੁਣ ਮੈਨੂੰ ਤਾਂ ਗੱਲ ਦਾ ਹੀ ਨਹੀਂ ਨਾ ਪਤਾ, ਮੈਨੂੰ ਮੈਂ ਤਾਂ ਸਹਿ ਸੁਭਾ ਕੇ ਆ ਗਿਆ। ਅੱਛਾ
ਤੇ ਅਸੀਂ ਵੀ ਸਹਿਜ ਬਾਕੀ ਇਹਨਾਂ ਦੇ ਘਰੇ ਆਏ ਆ।
ਇੱਧਰ ਕੰਮ ਚੱਲੇ ਸੀ, ਅਸੀਂ ਇੱਥੇ ਬਹਿ ਗਏ ਦਸ ਮਿੰਟ।
ਜਦੋਂ ਮੈਂ ਭੂਆ ਨੂੰ ਫੋਨ ਕੀਤਾ, ਭੂਆ ਦੱਸ ਨਹੀਂ ਸਕਦੇ ਸੀ ਭਾਈ ਇਸ ਤਰ੍ਹਾਂ ਦੇ ਬੰਦੇ ਇਕੱਠੇ ਕਰੀ ਬੈਠੇ ਆ ਤੁਹਾਡੇ ਵਾਸਤੇ, ਤੇਰੇ ਵਾਸਤੇ ਹੈ?
ਉਹ ਨਹੀਂ ਨਹੀਂ, ਕੋਈ ਬੰਦੇ ਬੰਦੇ ਇਕੱਠੇ ਨਹੀਂ ਕੀਤੇ
ਬੰਦੇ ਇਕੱਠੇ ਕਾਹਦੇ ਵਾਸਤੇ ਕੀਤੇ ਐ? ਕੋਈ ਬੰਦੇ ਇਕੱਠੇ ਨਹੀਂ ਕੀਤੇ
ਫਿਰ ਮੈਂ ਵੀ
ਸੰਜੇ।
ਭਰਾ।
ਆਪਦੇ ਉਹਦੇ ਹਿਸਾਬ ਨਾਲ ਚਾਰ ਬੰਦੇ ਨਾਲ ਲੈ ਕੇ ਆਉਂਦਾ।
ਲੈ ਦੱਸ
ਲੈ
ਉਸ ਤਾਂ ਨਾ ਇੱਥੇ ਬੰਦੇ ਨੂੰ ਢਾਉਣ ਦੀ ਗੱਲ ਕਰਦੇ ਮੇਰੇ।
ਯਾਰ, ਹੱਦ ਕਰਦਾ।
ਉਹ ਯਾਰ
ਨਹੀਂ ਪੁੱਤ, ਢਾਉਣ
ਸਾਰੀ ਉਮਰ ਤਾਂ ਤੈਨੂੰ
ਢਾਂਗ
ਵਾਲੀ ਕਿਹੜੀ ਗੱਲ
ਢਾਇਆ ਨਹੀਂ ਅੱਠ ਸਾਲਾਂ
ਹੈ,
ਆ ਗਈ ਇਹ?
'ਚ।
ਦੱਸ ਯਾਰ, ਤੇਰੇ ਦੱਸ ਕਿਸੇ ਨੇ ਕੀ ਡਾਂਗ ਮਾਰਤੀ ਅੱਜ ਤੱਕ? ਢਾਣ ਨੂੰ ਕੀ ਹੈ ਤੈਨੂੰ?
ਅੱਜ ਤਾਂ ਉਹੀ ਗੱਲ ਆ।
ਕੀ ਕਰਾਂਗੇ ਢਾਹ ਕੇ ਤੇਰਾ?
ਪ੍ਰਾਹੁਣਿਆ, ਗੁੱਸੇ ਨੂੰ ਮਾੜਾ ਜਿਹਾ ਕੰਟਰੋਲ ਰੱਖਿਆ ਕਰ।
ਕਾਹਦੇ ਵਾਸਤੇ ਢਾਉਣਾ ਤੈਨੂੰ?
ਉਹ ਮੇਰਾ ਕੰਟਰੋਲ ਹੀ ਹੈ ਭਰਾਵਾ।
ਬਾਕੀ ਭਾਈ ਤੂੰ ਸਾਢੇ ਤਿੰਨ ਲੱਖ ਦੀ ਡਿਮਾਂਡ ਕਰੀ ਸੀ ਵੀ ਭੂਆ ਸਾਢੇ ਤਿੰਨ ਲੱਖ ਇਹਨਾਂ ਨੂੰ ਕਹਿ ਦੇ, ਮੈਂ ਗੱਡੀ ਦੇਖੀ ਬੈਠਾ, ਤੇ ਫਿਰ ਹੁਣ ਸਾਢੇ ਤਿੰਨ ਲੱਖ ਦਾ ਇੰਤਜ਼ਾਮ ਮੇਰਾ ਭਤੀਜਾ ਸਰਪੰਚ ਮੈਂਬਰ ਤੋਂ ਹੀ ਕਰੂਗਾ, ਊਂ ਇਹਦੇ ਕੋਲੇ ਕਿੱਥੇ ਆ ਪੈਸੇ?
ਉਹ ਭੂਆ ਤੂੰ ਪੂਰੀ ਗੱਲ ਤਾਂ ਸੁਣੀ ਨਹੀਂ ਮੇਰੀ, ਪਹਿਲਾਂ ਤਾਂ ਤੂੰ ਫੋਨ ਕੱਟਤਾ।
ਚੱਲ ਤੂੰ ਤੂੰ ਦੱਸ ਦੇ ਪੂਰੀ ਗੱਲ, ਤੂੰ ਦੱਸ ਦੇ ਪੂਰੀ ਗੱਲ, ਤੂੰ ਦੱਸ ਦੇ ਚੱਲ।
ਚੱਲ ਹੁਣ ਦੱਸ ਦਿਓ।
ਉਹ ਮੈਂ ਹੁਣ ਪੂਰੀ ਗੱਲ ਕੀ ਦੱਸਾਂ? ਹੁਣ ਗੱਲ ਤਾਂ ਆਏ ਹੈਗੀ, ਜਦੋਂ ਕਹਿੰਦੇ ਹੁੰਦਾ ਜਦੋਂ ਸਿੱਕਾ ਆਪਦਾ ਖੋਟਾ ਬਾਣੀਆਂ ਨੂੰ ਕੀ ਦੋਸ਼।
ਹੂੰ
ਜੇ ਹੁਣ ਇਹੀ ਚੱਜ ਦੀ ਹੋਵੇ ਤਾਂ ਮੈਨੂੰ ਭਲਾ ਦੀ ਇੱਥੇ ਪੰਚਾਇਤ 'ਚ ਬੈਠਣਾ ਪਵੇ?
ਤੂੰ ਸਹੀ ਕਹਿਣਾ ਕਿ ਕਰਸੇ ਅਸਲ 'ਚ ਇਹ ਚੱਜਦੀ ਹੈ ਨਹੀਂ।
ਨਹੀਂ ਨਹੀਂ, ਕੀ ਕੀ ਕਸੂਰ ਕੀ ਹੈ ਇਹਦੇ ਚ? ਚੱਜ ਦੀ ਨੂੰ ਦੱਸ, ਕੋਈ ਡੋਲਦੀ ਹੈ, ਕੋਈ ਨੁਕਸਾਨ ਕਰਦੀ ਹੈ ਤੁਹਾਡਾ, ਫਿਰ ਤਾਂ ਤੂੰ ਕਹੇ।
ਮੇਰੇ ਸਰਪੰਚ ਸਾਹਿਬ, ਕੋਈ ਨੁਕਸਾਨ ਵਾਲੀ ਗੱਲ ਨਹੀਂ, ਕੋਈ ਏਦਾਂ ਦੀ ਗੱਲ ਨਹੀਂ।
ਹਾਂ
ਮੈਂ ਤੁਹਾਨੂੰ ਗੱਲ ਇੰਨੀ ਕਰਨ ਲੱਗਿਆ ਵੀ ਹੁਣ ਭੂਆ ਨੇ ਗੱਲ ਕਰ ਲਈ ਸਾਢੇ ਤਿੰਨ ਲੱਖ ਦੀ, ਇਹਨਾਂ ਨੇ ਪੂਰੀ ਗੱਲ ਮੇਰੀ ਸੁਣੀ ਨਹੀਂ ਤੇ ਪਹਿਲਾਂ ਹੀ ਫੋਨ ਕੱਟਤਾ।
ਹਾਂ,
ਚੱਲ ਪਰ ਤੂੰ ਦੱਸ ਦੇ, ਤੂੰ ਦੱਸ ਦੇ ਪੂਰੀ ਗੱਲ,
ਨਹੀਂ ਤਾਂ ਤੇ ਕੀ, ਹਾਂ ਕੀ ਕੀ ਗੱਲ ਹੈ? ਸਾਢੇ ਤਿੰਨ ਨਾਲ ਸਾਨੂੰ ਵੀ ਸਮਝਾ ਦੇ ਕੀ ਹੈ।
ਤੂੰ ਦੱਸ ਦੇ ਪੂਰੀ ਗੱਲ।
ਪੂਰੀ ਗੱਲ ਗੱਲ ਤੇ ਤੁਸੀਂ ਗੱਲ ਕਰਨੀ ਨਹੀਂ ਦਿੰਦੇ ਗੱਲ।
ਚੱਲ ਕਰ ਗੱਲ, ਕੋਈ ਨਹੀਂ ਬੋਲਦੇ, ਤੂੰ ਗੱਲ ਕਰ।
ਯਾਰ ਹੱਦ ਹੋ ਗਈ, ਅਸੀਂ ਤੈਨੂੰ ਕਿਹਾ, ਅਸਾਂ ਪੁੱਛਨੇ, ਦੱਸ ਗੱਲ ਕਰ।
ਲੈ ਹੁਣ ਗੱਲ ਕੀ ਹੈ ਹੁਣ ਐ?
ਹਾਂ
ਚਾਚਾ ਜੀ, ਮੈਂ ਦੱਸਦੀ ਆ ਤੁਹਾਨੂੰ, ਗੱਡੀ ਮੰਗੀ ਹੈ ਇਹਨਾਂ ਨੇ, ਕਹਿੰਦੇ ਜੇ ਪੇ- ਇੱਥੇ ਸਹੁਰਿਆਂ ਦੇ ਆਉਣਾ ਆਪਦਿਆਂ ਦੇ ਤਾਂ ਗੱਡੀ ਲੈ ਕੇ ਆਈ, ਨਹੀਂ ਤਾਂ ਉੱਥੇ ਆਪਦੇ ਪੇਕਿਆਂ ਦੇ ਘਰੇ ਰਹੀ।
ਕਿਉਂ ਭਾਈ, ਇਹ ਗੱਲ ਹੋਈ ਹੈ?
ਬਸ ਹੁਣ ਤਾਂ ਹੁਣ ਤਾਂ ਤੂੰ ਉਹ ਬਣ ਗਈ ਹੋਏਗੀ ਸਾਰਿਆਂ ਦੇ ਵਿੱਚ ਕਹਿ ਕੇ ਨਾ ਬਹੁਤ ਵੱਡੀ ਬਣ ਜਾਏਗੀ।
ਹਾਂ, ਇਹ ਗੱਲ ਹੋਈ ਹੈ ਤੇਰੀ? ਤੂੰ ਕਿਹਾ ਇਹਨੂੰ?
ਕੋਈ ਏਦਾਂ ਦੀ ਗੱਲ ਨਹੀਂ ਹੋਈ ਜੀ, ਕੋਈ ਗੱਡੀ ਦੀ ਗੱਲ ਨਹੀਂ ਹੋਈ,
ਨਹੀਂ, ਤੂੰ ਕੁੜੀ ਨੂੰ ਕਿਹਾ ਵੀ ਗੱਡੀ ਆਊਗੀ ਤਾਂ ਆਈ, ਨਹੀਂ ਤਾਂ ਆਈ ਨਾ।
ਨਾ ਕੋਈ ਗੱਲ ਨਹੀਂ ਇਹੋ ਜਿਹੀ ਹੋਈ।
ਕਿਉਂ ਭਾਈ,
ਕਮਾਲ ਦੀ ਗੱਲ ਹੈ, ਤੁਸੀਂ ਐ ਕਿਵੇਂ
ਓਏ ਤੂੰ
ਚੱਲ ਇੱਕ ਮਿੰਟ ਭਾਈ, ਇੱਕ ਮਿੰਟ, ਤੁਸੀਂ ਦੱਸੋ, ਦੱਸੋ ਜਨਾਬ।
ਟੁੱਟੋਗੇ?
ਓਏ ਗੱਲ ਹੀ ਕੋਈ ਨਹੀਂ ਹੋਈ ਐ ਜੀ, ਇਹ ਤਾਂ ਬਸ ਬੈਠੇ ਬੈਠੇ ਤੋਂ ਪਤਾ ਨਹੀਂ ਕੋਈ ਮਾੜੇ ਮਾੜੇ ਚਾਹ ਪਿੱਛੇ ਗੱਲ ਜੀ ਹੋਈ ਤੇ ਚੁੰਨੀ ਚੱਕ ਕੇ ਆ ਗਈ।
ਚੱਲ ਜਿਹੜੀ ਗੱਲ ਹੋਈ ਆ ਉਹ ਦੱਸ ਦੇ।
ਕੋਈ ਵੀ ਨਹੀਂ ਗੱਲ ਹੋਈ ਐ ਜੀ।
ਤੇ ਫਿਰ ਉਹ ਆ ਕਿਵੇਂ ਗਈ?
ਹੁਣ ਕੀ ਹੋਰ ਉਹੀ ਤਾਂ ਦੱਸੀ ਨਾ ਵੀ ਇਹ ਤਾਂ ਬੈਠੀ ਬੈਠੀ ਲੜ ਪਈ ਮੇਰੇ ਨਾਲ, ਮਾੜੀ ਜਿਹੀ ਗੱਲ ਤਾਂ ਬੋਲਣ ਲੱਗ ਜਾਂਦੀ, ਚੁੱਪ ਕਰਕੇ ਚੁੰਨੀ ਚੱਕ ਕੇ ਆ ਜਾਂਦੀ ਹੈ।
ਆਏ ਕਿਵੇਂ ਆ ਜੂਗੀ?
ਕਿੱਕਰ ਸਿਆ ਗੱਲ ਤੇ ਆ, ਗੱਲ ਤੇ
ਹਾਂ ਕਿਵੇਂ ਆ ਜਾਂਦੀ ਹੈ ਯਾਰ? ਐ ਦੱਸ, ਤੂੰ ਤੋੜ ਦੇਗਾ ਵੀ ਐ ਮਾੜੀ ਜਿਹੀ ਗੱਲ ਤੇ ਚੁੰਨੀ ਚੱਕ ਕੇ ਆ ਗਈ, ਇਹ ਆ ਗਈ ਤੇ ਤੂੰ ਤੋੜਤੀ ਹੈ?
ਤੇਰਾ ਇਹਨੂੰ ਕੋਈ ਡਰ ਨਹੀਂ ਵੀ ਐ ਚੱਲੀਏ ਜਾਂ ਕਿੱਥੇ ਨਹੀਂ, ਤੂੰ ਰੋਕ ਨਹੀਂ ਸਕਦਾ ਉਹਨੂੰ?
ਨੀਲ ਕਾਹਦੇ ਪਏ ਖੜੇ ਢੋਈਂਦੇ ਦੇ?
ਉਹ ਆਪ ਵਾਲੇ ਨਹੀਂ ਨਹੀਂ, ਇਹਨੂੰ ਐ ਪੁੱਛੋ ਵੀ ਉਹਨੇ ਆਪ ਵਾਲੇ ਮਾਰ ਕੇ।
ਬਲਟਾਂ ਦੇ ਬਲਟਾਂ ਦੇ ਪਏ ਆ ਜਿਹੜੀਆਂ ਬੈਲਟਾਂ ਮਾਰਦਾ ਸੀ।
ਉਹ ਫਿਰ ਘਰ ਦੇ ਵਿੱਚ ਤਾਂ ਸੌ ਗੱਲਾਂ ਹੁੰਦੀਆਂ ਨੇ ਬਈ, ਟੀਵੀ ਮਰਦ ਦੇ ਵਿੱਚ ਸੌ ਵਾਰੀ ਅਹ, ਛਿੱਤਰ ਕੋਟੀ ਹੋ ਜਾਂਦਾ।
ਸੌ ਗੱਲਾਂ ਹੁੰਦੀਆਂ ਬਾਈ, ਇਹ ਗੱਲ
ਠੀਕ ਹੈ ਨਾ?
ਭਰਾਵਾ
ਹੁੰਦੀ ਤੀਜੇ ਦਿਨ ਕੁੱਟ ਕੇ ਦਬਾ ਦੇਣਾ।
ਤੀਜੇ ਦਿਨੋਂ ਕੁੱਟ ਕੇ ਦਵਾ।
ਅੱਠ ਸਾਲਾਂ ਤੋਂ ਆਹੀ ਗੱਲਾਂ ਹੋਈ ਜਾਂਦੀਆਂ ਘਰੇ।
ਵੀਰੇ।
ਮੇਰੀ ਗੱਲ ਸੁਣ ਬਾਈ, ਠੀਕ ਹੈ?
ਹਾਂ ਬੋਲੋ, ਦੱਸ।
ਜਿੱਦੇ ਤੁਸੀਂ ਉੱਦੇ ਜਾ ਕੇ ਪੰਚਾਇਤ ਲੈ ਕੇ ਗਏ ਹੋ, ਜਿੱਦੇ ਤੁਸੀਂ ਮੇਰੇ ਘਰੇ ਜਾ ਕੇ ਜਲੂਸ ਕੱਢ ਕੇ ਆਏ ਹੋ, ਉੱਦੇ ਮੈਂ ਕੁਛ ਨਹੀਂ ਨਾ ਬੋਲਿਆ, ਠੀਕ ਹੈ ਨਾ?
ਅੱਛਾ।
ਮੇਰੀ ਗੱਲ ਸੁਣ, ਤੁਸੀਂ ਇਹਨਾਂ ਨੇ ਕਰਾਈ ਮੇਰੀ ਪੂਰੇ ਪਿੰਡ ਦੇ ਸਾਹਮਣੇ ਬੇਇੱਜ਼ਤੀ, ਸਾਰਿਆਂ ਦੇ ਸਾਹਮਣੇ ਲਿਜਾ ਕੇ ਏਸੀ ਲਾ ਕੇ ਆਏ। ਏਸੀ ਮੈਂ ਮੈਂ ਲਾਉਣਾ ਸੀ ਆਪਦੇ ਤੇ, ਇਹਨੇ ਏਸੀ 'ਚ ਨਹੀਂ ਪੈਣਾ, ਜਵਾਕਾਂ ਨੇ ਏਸੀ 'ਚ ਨਹੀਂ ਪੈਣਾ, ਫਿਰ ਮੇਰੇ ਸਾਹਮਣੇ ਪਿੰਡ ਦੇ ਵਿੱਚ ਮੇਰੀ ਕੀ ਰਹੀ?
ਸਰਪੰਚ ਸਾਹਿਬ, ਅਸੀਂ ਦੋ ਜਾਣੇ ਗਏ ਆ, ਮੈਂ ਤੇ ਇਹ ਮੁੰਡਾ, ਅਸੀਂ ਜਾ ਕੇ ਘਰੇ ਏਸੀ ਲਾ ਕੇ ਲਾ ਕੇ ਪੰਚਾਇਤ ਲੈ ਕੇ ਆ ਗਏ।
ਹੂੰ
ਉਹ ਭਰਾਵਾ ਨਾਲੇ ਤੈਨੂੰ ਚੀਜ਼ਾਂ ਦੇ ਗਏ।
ਆਹ ਕੌਣ ਭੂਆ ਦੇ ਬੇਬੇ ਨਾਲ ਨਹੀਂ ਸਿੱਧੇ?
ਨਹੀਂ ਨਹੀਂ, ਮੇਰੀ ਇੱਕ
ਯਾਰ ਇਹ ਤਾਂ
ਯਾਰ ਭੂਆ
ਮਿੰਟ
ਪਰਿਵਾਰ ਨਹੀਂ ਜਾ ਸਕਦਾ ਨਾਲ ਯਾਰ।
ਬੇਬੇ ਜੇ ਇਹ ਨਾਲ ਸੀ ਤਾਂ ਇਹਨੂੰ ਤੂੰ ਪੰਚਾਇਤ ਚ ਗਿਣਦਾ?
ਦੱਸ ਲੈ।
ਜੇ ਰਿਸ਼ਤੇਦਾਰ ਸੱਸ ਸਹੁਰਾ ਜਾਂ ਸਾਲਾ ਘਰੇ ਆ ਜੇ ਤਾਂ ਪੰਚਾਇਤ ਹੁੰਦੀ ਆ ਉਹ।
ਬਾਈ, ਏਸੀ ਪੁੱਛੋ, ਦੱਸ ਕੁੜਗੇ, ਏਸੀ ਤੂੰ ਮੰਗਿਆ ਸੀ ਕਿ ਇਹਨੇ ਮੰਗਿਆ ਸੀ? ਕੋਈ
ਉਹ
ਵੀਰੇ, ਇਹਨੇ ਹੀ
ਲੁਕੋ ਨਾ ਰੱਖੀ ਗੱਲ ਦਾ।
ਨਾ ਦੱਸ ਦੱਸ ਭਾਈ।
ਕਿਹਾ ਸੀ ਏਸੀ ਦਾ ਵੀ ਤੂੰ ਆਪਦੇ ਪੇਕਿਆਂ ਤੋਂ ਏਸੀ ਮੰਗ, ਨਹੀਂ ਤਾਂ ਪੱਖੇ ਥੱਲੇ ਪੈਣ ਦੀ ਵੀ ਕੋਈ ਲੋੜ ਨਹੀਂ, ਇੱਥੇ ਗਰਮੀ 'ਚ ਹੀ ਪਈ ਰਹਿ।
ਉਹ ਮੈਂ ਤਾਂ
ਵਾਹ ਬਈ ਵਾਹ।
ਮੈਂ ਜੀ ਕੋਈ ਗੱਲ ਨਹੀਂ ਕੀਤੀ ਬਾਈ, ਮੇਰੀ ਗੱਲ ਸੁਣ ਲਓ ਮੇਰੀ ਤੁਸੀਂ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ ਗੱਲ ਤਾਂ
ਚਲ ਉਹਨੂੰ ਛੱਡ। ਅੱਛਾ ਤੂੰ
ਲੈ ਸਰਪੰਚ ਸਾਹਿਬ ਸੁਣ ਲੈ, ਤੂੰ ਬੋਲ।
ਇੱਥੇ ਹੈ, ਮੇਰੀ ਤਾਂ ਕੋਈ ਮੇਰੀ ਤਾਂ ਸੁਣਦਾ ਹੀ ਨਹੀਂ ਕੋਈ ਗੱਲ, ਮੈਂ ਕੀ ਕਹੀ ਜਾਂਦਾ?
ਦੱਸ ਦੱਸ ਤੂੰ ਦੱਸ ਗੱਲ।
ਨਹੀਂ, ਜਿਹੜੀਆਂ ਹੁਣ ਇਹ ਗੱਲਾਂ ਕਰੀ ਜਾਂਦੇ ਆ ਜਾਂ ਕੁੜੀ ਨੂੰ ਦੱਸੀ ਸੁਣ ਤਾਂ ਲੈ, ਇਹ ਝੂਠ ਬੋਲਦੀ ਹੈ ਜਾਂ ਨਹੀਂ ਬੋਲਦੀ ਹੈ ਪਤਾ ਲੱਗ ਜੂਗਾ।
ਇਹ ਝੂਠ ਮਾਰੀ ਜਾਂਦੀ ਹੈ ਕਿਹੜੀ।
ਆਪਣੇ ਕੋਲ ਕਿੰਨੀ ਕੁ ਜ਼ਮੀਨ ਆਉਂਦੀ ਹੈ?
ਦਸ ਕਿੱਲੇ ਆਉਂਦੇ ਮੈਨੂੰ।
ਹਾਂ, ਦਸ ਕਿੱਲੇ ਥੋੜੇ ਆ ਕਿਤੇ?
ਹਾਂ।
ਸੁੱਖ ਨਾਲ ਸਭ ਕੁਝ ਹੈ ਨਾ ਪਰਮਾਤਮਾ ਦੇ ਦਿੱਤੇ ਤੇਰੇ ਕੋਲੇ, ਕਿਸੇ ਚੀਜ਼ ਦਾ ਲੁਕੋ ਨਹੀਂ ਹੈ।
ਹੂੰ
ਹੈ ਉਹਦੇ ਬਾਵਜੂਦ ਤੂੰ ਆਹ ਹੁਣ ਜਵਾਕ ਤੈਨੂੰ ਪਤਾ ਹੀ ਹੈ ਪਿਓ ਸਿਰ ਤੇ ਨਹੀਂ ਹੈ। ਇਹ ਕਿੰਨੇ ਕੇ ਦੀ ਪੰਦਰਾਂ ਅਠਾਰਾਂ ਹਜ਼ਾਰ ਰੁਪਏ ਦੀ ਤਨਖਾਹ ਹੈ ਮਹੀਨੇ ਦੀ, ਠੀਕ ਹੈ? ਤੇ ਹਰ ਤੀਜੇ ਦਿਨ
ਚਲ ਮੰਨ ਲਿਆ
ਮੈਂ ਮੈਂ ਇਹਨੂੰ ਕੁਛ ਕਿਹਾ ਹੀ ਨਹੀਂ, ਮੈਂ ਤਾਂ ਇਹਨੂੰ
ਸੁਣ ਲੈ ਯਾਰ, ਹਰ ਨਹੀਂ ਨਹੀਂ ਹੁਣ ਜਿਵੇਂ ਦੱਸੀ ਜਾਂਦੇ ਵੀ ਏਸੀ ਭੇਜ ਦੋ, ਗੱਡੀ ਲੈ ਕੇ ਆਈ, ਫਲਾਣਾ ਕਰੀ, ਉਹ ਕਿੱਥੋਂ ਦੇਣਗੇ ਯਾਰ ਇਹ?
ਉਹ ਬਾਈ ਬਾਈ ਤੁਸੀਂ ਮੇ
ਤੈਨੂੰ ਸੰਗ ਸ਼ਰਮ ਨਹੀਂ ਆ ਮਾੜੀ ਮੋਟੀ ਮੰਗਣ ਲੱਗੇ?
ਸਰਪੰਚ ਸਾਹਿਬ ਮੇਰੀ ਸੁਣ ਗੱਲ। ਚੱਲ ਆਪਾਂ ਇਹਦੀ ਇਹਦੀ ਗੱਲ ਵੱਡੀ ਕਰ ਲੈਂਦੇ ਹਾਂ।
ਤੁਸੀਂ ਮੇਰੀ ਤਾਂ ਗੱਲ ਹੀ ਨਹੀਂ ਸੁਣ।
ਇਹਨੇ ਏਸੀ ਨਹੀਂ ਮੰਗਿਆ, ਕੁੜੀ ਨੇ ਮੰਗਿਆ ਏਸੀ,
ਹਾਂ ਹਾਂ,
ਹਾਂ
ਮੰਨ ਲਿਆ ਅਸੀਂ, ਅਸੀਂ ਕੁੜੀ ਨੇ ਏਸੀ ਮੰਗਿਆ। ਤੂੰ ਰੋਕ ਨਹੀਂ ਸਕਦਾ, ਤੂੰ ਦਸ ਕਿੱਲਿਆਂ ਦਾ ਮਾਲਕ ਹੈ, ਤੂੰ ਕਹਿ ਵੀ ਮੈਂ ਲੈ ਕੇ ਦਿੰਦਾ।
ਉਹ ਮੇਰੀ ਤਾਂ ਬਾਈ ਤੁਸੀਂ ਤੁਸੀਂ ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੇ ਤੁਸੀਂ।
ਨਹੀਂ ਚੱਲ ਛੱਡ, ਉਹ ਇੱਕ ਮਿੰਟ ਇੱਕ ਮਿੰਟ, ਏਸੀ ਵਾਲਾ ਚਲੋ ਨਿਬੜ ਗਿਆ, ਲਾਤਾ ਤੇਰੇ ਘਰੇ ਲੱਗ ਗਿਆ, ਗੱਲ ਖਤਮ, ਠੀਕ ਹੈ, ਦੇਤਾ ਓਕੇ ਸੋਕੇ। ਹੁਣ ਕੀ ਰੌਲਾ ਹੈ? ਆਹ ਹੁਣ ਢਾਈ ਲੱਖ ਵਾਲਾ ਕੀ ਗੱਲ ਕਰੀ ਜਾਂਦੇ ਆ ਫੋਨ ਤੇ ਹੋਈ ਜਿਹੜੀ ਹੈ?
ਤਿੰਨ ਲੱਖ ਦੀ, ਸਾਢੇ ਤਿੰਨ ਲੱਖ, ਸਾਢੇ ਤਿੰਨ ਲੱਖ।
ਸਾਢੇ ਤਿੰਨ ਲੱਖ ਵਾਲੀ। ਹਾਂ
ਹੁਣ ਮੈਂ ਹਾਈ ਤਾਂ ਗੱਲ ਤੁਹਾਨੂੰ ਕਰਨ ਲੱਗਿਆ ਸੀ
ਹਾਂ ਕਰ।
ਚਲੋ ਦੱਸੋ।
ਵੀ ਮੈਂ ਮੈਨੂੰ ਜੇ ਤੁਸੀਂ ਬੋਲਣ ਦਿਓਗੇ ਤਾਂ ਇਹ ਤਾਂ ਹੁਣ ਉੱਤੋਂ ਦੀ ਪੈਂਦੀ ਹੈ ਮੇਰੇ।
ਨਹੀਂ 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 ਇਹਨੂੰ ਛੱਡ, ਤੂੰ ਤੂੰ ਦੱਸ। ਹਾਂ, ਸਾਢੇ ਤਿੰਨ ਵਾਲੀ ਕੀ ਗੱਲ ਹੈ?
ਸਾਢੇ ਤਿੰਨ ਲੱਖ ਵਾਲੀ ਗੱਲ ਆਏ ਆ ਵੀ ਮੈਂ ਤਾਂ ਇਹਨਾਂ ਤੋਂ ਹੱਥ ਧਾਰ ਮੰਗਦਾ ਸੀ।
ਹੂੰ
ਠੀਕ
ਕਿ ਹੱਥਦਾਰ ਯਾਰ ਕਮਾਲ ਹੋ ਗਈ, ਤੈਨੂੰ ਪਤਾ ਨਹੀਂ ਹੈ ਕਿੰਨੀ ਕੁ ਗੁੰਜਾਇਸ਼ ਹੈ ਇਹਨਾਂ ਦੀ, ਠੀਕ ਹੈ?
ਓਹੋ ਮੈਂ ਹੁਣ
ਕੱਲ ਨੂੰ ਹੁਣ ਤੂੰ ਹੈ, ਤੇਰੇ ਕੋਲ ਦਸ ਕਿੱਲੇ ਹੈ, ਕੱਲ ਨੂੰ ਕੋਈ ਤੇਰਾ ਰਿਸ਼ਤੇਦਾਰ, ਤੇਰਾ ਯਾਰ ਮਿੱਤਰ ਤੈਨੂੰ ਕਹਦੇ ਜੀ ਮੈਨੂੰ ਵੀਹ ਕਰੋੜ ਰੁਪਇਆ ਚਾਹੀਦਾ, ਦੇ ਦੇਗਾ ਤੂੰ?
ਉਹ ਬਾਈ ਗੱਲ ਪਤਾ ਕੀ ਗੱਲ ਆ, ਤੁਸੀਂ ਮੇਰੀ ਗੱਲ ਤਾਂ ਸੁਣੋ। ਮੈਂ ਤਾਂ ਐਂ ਕਹਿੰਦਾ ਸੀ ਵੀ ਮੈਂ ਪੁੱਛਿਆ, ਮੈਂ ਕੋਈ ਐਂ ਨਹੀਂ ਗੱਲ ਕਹੀ ਵੀ ਮੈਨੂੰ ਤਾਂ ਦਿਓ ਦਿਓ, ਮੈਂ ਇਦਾਂ ਦੀ ਕੋਈ ਗੱਲ ਨਹੀਂ ਖੜੀ ਆ ਮੂੰਹ ਤੇ ਖੜੀ ਆ, ਠੀਕ ਹੈ। ਮੈਂ ਤਾਂ ਹਜੇ ਗੱਲ ਭੂਆ ਦੇ ਨਾਲ ਕਰਨ ਹੀ ਲੱਗਾ ਸੀ ਵੀ ਭੂਆ ਜੀ ਵੀ ਐਂ ਗੱਲ ਆ ਵੀ ਮੈਨੂੰ ਲੋੜ ਹੈ, ਠੀਕ ਹੈ, ਵੀ ਮੈਨੂੰ ਲੋੜ ਹੈ, ਜੇ ਤੁਸੀਂ ਮੇਰਾ ਹੱਲ ਕਰ ਦੋਗੇ ਮੈਂ ਤੁਹਾਨੂੰ ਮੋੜ ਦੂੰਗਾ।
ਹੂੰ।
ਪੁੱਛ ਭੂਆ, ਮੈਂ ਤਾਂ ਇਹ ਗੱਲ ਹਜੇ ਕਰਨੀ ਸੀ, ਫੋਨ ਕੱਟਤਾ ਪਹਿਲੇ।
ਇਹ ਤਾਂ ਗੱਲ ਆਖੀ ਨੀ ਗੀ, ਆਏ ਆਖਿਆ ਸਾਢੇ ਤਿੰਨ ਲੱਖ ਰੁਪਈਆ ਦੇ ਤਿਆਰ ਕਰ ਲੋ।
ਯਾਰ ਹੱਦ ਹੋ ਗਈ। ਦਸ ਕਿ ਨਹੀਂ ਨਹੀਂ ਤੈਨੂੰ ਲੋੜ ਹੋ ਸਕਦਾ, ਤੈਨੂੰ ਲੋੜ ਹੋਵੇ, ਹੈ, ਦਸ ਕਿੱਲੇ ਦਾ ਮਾਲਕ ਹੈ, ਤੇਰੇ ਹੋਰ ਵੀ ਬਥੇਰੇ ਰਿਲੇਸ਼ਨ ਹੋਣਗੇ, ਇਹੀ ਤੇ ਆਏ ਤੈਨੂੰ ਪੈਸੇ ਮੰਗਣ ਨੂੰ।
ਓਹੋ, ਫਿਰ ਮੇਰੀ ਗੱਲ ਤਾਂ ਸੁਣੋ, ਮੈਂ ਉਹੀ ਤਾਂ ਗੱਲ ਕਹੀ ਹੈ ਨਾ ਸਰਪੰਚ ਸਾਹਿਬ, ਇਹਨਾਂ ਨੇ ਘ- ਘਰ ਦੇ ਉੱਤੇ ਪੱਚੀ ਤੀਹ ਲੱਖ ਰੁਪਇਆ ਲਾਤਾ।
ਯਾਰ ਲਾਤਾ ਤੇ ਉਹ ਚ
ਲੈ
ਆ ਗਈ ਨਾ ਉਹੀ ਗੱਲ, ਆ ਘਰ ਵਾਲੀ ਗੱਲ ਤਾਂ ਇੱਥੇ ਹੀ ਆ ਗਈ।
ਤੈਨੂੰ ਕੀ ਤਕਲੀਫ ਹੈ ਜੇ ਲਾਤਾ? ਅਗਲਿਆਂ ਨੇ ਪੈਸਾ ਇਹਨੇ ਕਿ ਨਗਦ ਲਾਤਾ, ਲੋਨ ਤੇ ਲਿਆਇਆ ਨੇ, ਹੁਣ ਪਤਾ ਲੱਗੂ ਉਹਨੂੰ ਕਿਸ਼ਤਾਂ ਭਰਨੀਆਂ ਪੈਣਗੀਆਂ। ਚੱਲ ਠੀਕ ਹੈ,
ਤੇ ਕਿਸ਼ਤਾਂ ਜਦੋਂ ਰਹੂਗਾ ਤਾਂ ਭਰੂਗਾ ਹੀ ਆਪੇ, ਫਿਰ ਉਹ ਥੋੜੀ ਗੱਲ।
ਹਾਂ ਤੇ ਫਿਰ ਜੇ ਹੁਣ ਤੈਨੂੰ ਦਿਸਦਾ ਵੀ ਪੱਚੀ ਲੱਖ ਮਕਾਨ ਤੇ ਲਾਤਾ, ਪੱਚੀ ਲੱਖ ਦੇ ਜੇਬ ਚੋਂ ਥੋੜੀ ਲਾਤਾ ਵੀ ਇਹਦੇ ਕੋਲੇ ਘਰੇ ਟਰੰਕ ਭਰੇ ਪਏ ਆ, ਇਹਨੇ ਲਾਤਾ ਮੈਨੂੰ ਨਹੀਂ ਦਿੰਦੇ। ਕਿਸ਼ਤਾਂ ਭਰੂਗਾ ਜਵਾਕ, ਪਤਾ ਲੱਗੂ ਜਦੋਂ ਕਿਸ਼ਤਾਂ ਆ, ਹਰ ਚੜੇ ਮਹੀਨੇ ਕਿਸ਼ਤ ਆ ਜਾਂਦੀ ਹੈ।
ਚਾਚਾ ਜੀ ਸਾਰੀਆਂ ਗੱਲਾਂ ਤੋਂ ਮੁੱਕਰੀ ਜਾਂਦੇ ਆ। ਇਹਨਾਂ ਨੇ ਤਾਂ ਭੂਆ ਜੀ ਨੂੰ ਵੀ ਕਹਿਤਾ ਵੀ ਮੈਂ ਤਾਂ ਗੱਡੀ ਲੈਣੀ ਆ, ਮੈਨੂੰ ਗੱਡੀ ਦੇ ਦੇ ਨਹੀਂ ਸਕਦੇ ਗੇ,
ਹੂੰ ਹੂੰ
ਮੈਂ ਤਾਂ ਮੇਰੀ ਤਾਂ ਸੁਭਾਈ ਕੀ ਗੱਲ ਐ ਹੋਈ ਸੀ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦੇਣਾ।
ਜਦੋਂ ਘਰ ਪਾ ਸਕਦੇ ਆ।
ਹੁਣ ਇਹ ਜੋ ਮਰਜ਼ੀ ਕਹੀ ਜਾਣ, ਭੂਆ ਵੀ ਇਹਨਾਂ ਨਾਲ ਰਲ ਗਈ, ਇਹਨਾਂ ਦੀ ਇਸੇ ਦੀ ਭੂਆ ਗਈ ਤਾਂ ਭੂਆ ਵੀ ਇਹਨਾਂ ਦੇ ਪੱਖ ਦੀ ਗੱਲ ਕਰੂ। ਇਹਨੇ ਤਾਂ ਹੁਣ ਗੱਲ ਤੁਹਾਡੇ ਸਾਹਮਣੇ ਕਰਨੀ ਕਰਨੀ ਆਇਆ।
ਹੂੰ।
ਤੂੰ ਘਰੇ ਜਾਣਾ, ਇਹ ਗੱਲ ਯਾਦ ਰੱਖੀ, ਉੱਥੇ ਤੂੰ ਮੇਰੇ
ਨਹੀਂ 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 ਨਹੀਂ,
ਲੈ ਦੇਖ।
ਨਾਲ ਹੀ ਕੱਟਣੀ ਹੈ।
ਓਏ ਗੱਲ ਸੁਣ,
ਰਹਿਣਾ ਤਾਂ ਕਿੱਕਰ ਸਿਆਂ ਨੇ ਘਰੇ ਹੀ ਹੈ, ਰਹੂਗੀ ਤਾਂ ਇਹ ਘਰੇ,
ਹਾਂ,
ਆ ਜਿਹੜੀ, ਓਏ ਇੱਕ ਮਿੰਟ ਚੁੱਪ ਯਾਰ, ਆ ਕਿਹੜੀ ਟੋਨ ਆ ਵੀ ਤੇਰੀ
ਪਰ ਆਹ ਹਾਲਾਤਾਂ 'ਚ ਨਹੀਂ ਰਹਿੰਦੀ।
ਉਹ ਬਾਈ ਹੁਣ ਮੈਂ
ਵੀ ਇਹਨੂੰ ਤੂੰ- ਇਹਦਾ ਮਤਲਬ ਤੂੰ ਸ਼ਰਮ ਧਮਕੀਆਂ ਦੇਈ ਜਾਂਦਾ ਸਾਡੇ ਸਾਹਮਣੇ
ਹਾਂ ਦੇਖ ਲਓ ਧਮਕੀਆਂ ਦਿੰਦਾ।
ਮੈਂ ਤਾਂ
ਵੀ ਤੂੰ ਉੱਥੇ ਜਾਣਾ, ਉੱਥੇ ਰਹਿਣਾ, ਉੱਥੇ ਰਹੂਗੀ ਇਹ, ਸਮਝੇ?
ਜਦੋਂ ਵਿਆਹੀ ਇੱਥੇ ਆ।
ਐ ਨਹੀਂ ਰਹੂਗੀ ਤਾਂ ਡੰਡੇ ਦੇ ਜ਼ੋਰ ਤੇ ਰੱਖਾਂਗੇ ਜੇ ਤੇਰੀ ਇਹੀ ਗਲਤ ਫਹਿਮੀ ਹੈ ਤੇਰੇ ਦਿਮਾਗ 'ਚ। ਅਸੀਂ ਤਾਂ ਹਾਲੇ ਤੈਨੂੰ ਪਿਆਰ ਨਾਲ ਗੱਲ ਕਰ ਰਹੇ ਹਾਂ ਤੇਰੇ ਨਾਲ ਵੀ ਭਾਈ ਤੂੰ ਦੱਸ ਚਾਹਨਾ ਕੀ ਹੈ, ਗੱਲ ਖਤਮ ਹੈ। ਤੂੰ ਉਂਗਲਾਂ ਕਰ ਕਰਕੇ ਯਾਦ ਰੱਖੀ ਤੂੰ ਉੱਥੇ ਹੀ ਜਾਣਾ, ਉੱਥੇ ਰਹਿਣਾ, ਉੱਥੇ ਵਾਸਤੇ ਹੀ ਇਹ ਵਿਆਹੀ ਸੀ ਇਹ,
ਮੈਂ ਤਾਂ ਕੁਝ ਨਹੀਂ ਕਹਿੰਦਾ ਜੀ। ਮੈਂ
ਸਮਝੇ? ਇਹਨਾਂ ਗੱਲਾਂ 'ਚ ਕੋਈ ਦਮ ਤੰਤ ਨਹੀਂ ਹੈ ਜਿਹੜੀਆਂ ਤੂੰ ਕਰਨੀਆਂ ਚਾਹੁੰਦਾ ਹੈ, ਸਮਝੇ?
ਸਰਪੰਚਾ, ਉਹਨਾਂ ਨੂੰ ਲੈ ਚੱਲ ਬਾਹਰ ਨੂੰ, ਆਪਾਂ ਗੱਡੀ ਤੇ ਪਾ ਲੈਣੇ ਆ।
ਤੁਹਾਡੀ ਤੁਹਾਡੀ ਭੂਆ ਤੁਹਾਡੀ ਇਹਨੇ ਮਾੜਾ ਕਰਤਾ, ਤੇਰਾ ਘਰ ਵਸਾਤਾ, ਉਦੋਂ ਚੰਗੀ ਸੀ ਇਹ।
ਉਹ ਤੇ ਇਹਦੇ ਪੈਰਾਂ ਥੱਲੇ ਹੱਥ ਦਿੰਦੇ ਸੀਗੇ, ਹਾਂ ਰਿਸ਼ਤਾ ਕਰਾ ਰਿਸ਼ਤਾ ਕਰਾ, ਜਿੰਨੀਆਂ ਨੇ ਮੰਗਾਂ ਮੰਗਾਂ।
ਮੈਂ ਤੁਹਾਡਾ ਕੋਈ ਹੱਕ ਰੱਖਿਆ? ਤੁਹਾਨੂੰ ਜਿੰਨੇ ਤੁਸੀਂ ਕਹੀ ਉਹਨੇ ਉਸ ਹਿਸਾਬ ਦੇ ਨਾਲ ਤੁਹਾਨੂੰ ਮੁੰਦਰੀ ਪਾਈ, ਪੈਸਾ ਟਕਾ ਨਾਲ ਲੀੜਾ ਕੱਪੜਾ ਤੁਹਾਨੂੰ ਜਿਹੜੇ ਕਿਹਾ ਉਹ ਲੈ ਕੇ ਆਏ ਹੋ ਨਾ ਤੁਸੀਂ ਦੋਹੇ ਜੀ ਜਾ ਕੇ, ਮੁੰਡੇ ਦੇ ਵੀ ਉਹ ਜਿਹੇ ਆਏ ਆ ਨਾ।
ਜਿਹੇ ਜਿਹਾ ਜਿਹੇ ਜਿਹਾ ਵਿਚੋਲੇ ਦਾ ਹੁੰਦਾ ਨਾ ਬਿਹਾਰ, ਉਹ ਤੂੰ ਕੋਈ ਲਾਇਦਾ ਨਹੀਂ ਕਰਿਆ। ਪਰ ਮੈਂ ਵੀ ਜਿੰਨੀ ਜ਼ਬਾਨ ਕਰੀ ਸੀ ਜੋੜੀ ਘੋੜੀ ਪਾਤੀ ਤੈਨੂੰ, ਉਦੋਂ ਤੇਰੀ ਮਾਂ ਨੇ ਆਖਿਆ ਜੋੜੀ ਘੋੜੀ ਪਾਤੀ ਸੀ, ਜੋੜੀ ਘੋੜੀ ਪਾਤੀ। ਆਹ ਗੱਡੀਆਂ ਤੇ ਏਸੀਆਂ ਦਾ ਮਗਰੋਂ ਠੇਕਾ ਨਹੀਂ ਲਿਆ ਸੀ ਮੇਰੇ ਪੇਕਿਆਂ ਨੇ।
ਦੇ ਕਾਕਾ, ਉਹਨੂੰ ਜੀ ਸਦਕੇ ਤੂੰ ਜੋ ਉਹਦਾ ਬਣਦਾ ਸੀ ਮਾਨ ਸਨਮਾਨ ਕੀਤਾ ਹੈ, ਸ਼ਾਬਾਸ਼ ਏ ਤੇਰੇ, ਇਹ ਚ ਕੋਈ ਦੋ ਰਾਏ ਨਹੀਂ। ਅਸੀਂ ਇਹ ਨਹੀਂ ਕਹਿੰਦੇ ਜਾਂ ਤੈਨੂੰ ਇਹ ਨਹੀਂ ਕਹਿੰਦੀ ਵੀ ਭਾਈ ਮੈਨੂੰ ਕੁਝ ਪਾਇਆ ਨਹੀਂ, ਲੈ ਦੇ, ਇਹ ਤਾਂ ਨਹੀਂ ਮੰਗਦੀ ਤੇਰੇ ਤੋਂ ਕੁਝ, ਠੀਕ ਹੈ?
ਇਹ ਤਾਂ ਰੋਜ਼ ਸੁਣਾ ਦਿੰਦਾ ਇਹੀ ਗੱਲ, ਕਹਿੰਦੀ ਮੁੰਦਰੀ ਪਾ।
ਵਿਆਹ ਵੇਲੇ ਰਿਸ਼ਤਾ ਹੋਣ ਲੱਗੇ ਜੋ ਤੂੰ ਮੰਗਿਆ ਇਹਨਾਂ ਨੇ ਉਵੇਂ ਕੀਤਾ ਹੈ, ਠੀਕ ਹੈ? ਤੇ ਜੇ ਹੁਣ ਤੂੰ ਕਵੇਂ ਵੀ ਹਰ ਦੂਜੇ ਮਹੀਨੇ ਤੀਜੇ ਮਹੀਨੇ ਇੱਕ ਨਵੀਂ ਡਿਮਾਂਡ ਰੱਖ ਕੇ ਬਹਿ ਜੇ ਔਰ ਇਹਨੂੰ ਕੁੱਟਣ ਬਹਿ ਜੇ, ਇਹ ਨਹੀਂ ਚੱਲੂਗਾ।
ਨਹੀਂ ਨਹੀਂ, ਮੇਰੀ ਗੱਲ ਮੈਂ ਕੋ- ਮੇਰੀ ਤਾਂ ਗੱਲ ਸੁਣ ਲਓ ਜੀ, ਮੈਂ ਤਾਂ ਇਹਦੇ ਤੇ ਕਦੇ ਹੱਥ ਵੀ ਨਹੀਂ ਚੱਕਿਆ।
ਹਾਂ,
ਮੈਂ ਤਾਂ ਕਦੇ
ਤੇ ਆ ਆ ਆ ਦੱਸ ਰਿਹਾ ਜਿਹੜੇ ਆ ਮਾਂ ਝੂਠ ਬੋਲ ਰਹੀ ਹੈ ਵੀ ਇਹਦੇ ਨਿਸ਼ਾਨ ਕਾਹਦੇ ਫਿਰ ਢੂਈ ਦੇ ਉੱਤੇ ਕੁੜੀ ਦੇ?
ਲੈ।
ਉਹ ਹੁਣ ਤਾਂ ਡਿੱਗ ਪਈ ਸੀ, ਤੁਸੀਂ ਗੱਲ ਪੂਰੀ ਇਹਨੂੰ ਇਹ ਤਾਂ।
ਯਾਰ ਡਿੱਗਣ ਦੇ ਨਿਸ਼ਾਨ ਹੋਰ ਹੁੰਦੇ ਆ, ਲਾਸਾਂ ਸਾਡੀਆਂ ਢੂਈ ਤੇ ਲਾਸ਼ਾਂ ਪਾਈਆਂ ਵੀ।
ਲਾਸਾਂ ਪਾਂਗਾ ਪਾਂਗਾ ਜੀ, ਐਡੀਆਂ ਐਡੀਆਂ ਬੈਲਟਾਂ ਦੀਆਂ।
ਹਾਂ, ਉਹ ਐ ਭੈਣ ਮੈਂ ਤੈਨੂੰ ਸਿੱਟਦਾ, ਦਿਖਾ ਕਿਵੇਂ ਨਿਸ਼ਾਨ ਪੈਣਗੇ ਤੇਰੇ।
ਉਹ ਨਹੀਂ, ਉਹ ਮੇਰੀ ਗੱਲ ਸੁਣ, ਉਹ ਤਾਂ ਉੱਤੇ ਵੈਸੇ ਹੀ ਖੜੇ ਖੜੇ ਤੋਂ ਬੈਠ ਜੀ ਉਹ ਅ- ਮੈਂ ਐਂ ਕੀਤਾ ਤੇ ਉਹ ਇੱਕ ਨੰਗੀ ਜਾਂਦੀ ਸੀ।
ਓਏ ਕਾਕਾ ਦੇਖ
ਲੈ ਦੇਖੋ,
ਲੈ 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 ਦੱਸ ਲੈ,
ਤੂੰ, ਇਹ ਨਿਆਣੀਆਂ
ਗੱਲ ਹੀ ਨਹੀਂ ਆਉਂਦਾ।
ਐਵੇਂ ਬਲਟਾਂ ਵੱਜ ਜਾਂਦੀਆਂ ਹੁੰਦੀਆਂ
ਹਾਂ
ਇਹ ਐ ਨਾ ਕਰ ਤੂੰ, ਇਹ ਚਿੱਟੇ ਐਵੇਂ ਨਹੀਂ ਆ ਗਏ, ਸਮਝੇ?
ਹੈ ਵੀ ਐਵੇਂ ਬਲਟਾਂ ਵੱਜ ਜਾਂਦੀਆਂ ਹੁੰਦੀਆਂ।
ਸਾਡੇ ਸਾਰੀ ਉਮਰ ਨਿਕਲ ਗਈ, ਸਾਡੇ ਤਾਂ ਕਦੇ ਅਜੇ ਤੱਕ ਬੈਲਟਾਂ ਇਸ ਤਰ੍ਹਾਂ ਵੱਜੀਆਂ ਨਹੀਂ।
ਚਲੋ ਮੇਰੀ ਸੁਣੋ ਗੱਲ ਜੀ, ਠੀਕ ਹੈ, ਮੈਂ ਤਾਂ ਹੁਣ ਮੈਂ ਤਾਂ ਐਦਾਂ ਦੀ ਕੋਈ ਗੱਲ ਕੀਤੀ ਨਹੀਂ, ਪਰ ਜੇ ਹੁਣ ਮੇਰੇ ਤੇ ਪੈ ਰਹੀ ਹੈ ਤਾਂ ਬਈ ਮੈਂ ਤਾਂ ਚੁੱਪ ਕਰਕੇ ਸੁਣੂੰਗਾ ਹੀ ਹੁਣ।
ਹਾਂ
ਹੈਂ
ਨਹੀਂ ਨਹੀਂ, ਤੂੰ ਬੋਲ ਆ, ਤੈਨੂੰ ਤੈਨੂੰ
ਬੋਲ।
ਸੁਣਨੀ ਕਿਉਂ?
ਫਿਰ ਬੋਲ।
ਤੈਨੂੰ ਅਸੀਂ ਬੋਲਣ ਤੋਂ ਮਨਾ ਨਹੀਂ ਕਰਦੇ, ਤੂੰ ਦੱਸ ਕੀ ਤੇਰੇ ਦਿਲ ਦੀ ਜਿਹੜੀ ਹੈਗੀ ਦੱਸ ਦੇ,
ਅੱਜ ਤੈਨੂੰ ਇਹ ਤੇਰੇ ਅੱਗੇ ਬੋਲਦੀ ਹੈ, ਤੈਨੂੰ ਕੁਛ ਕਹਿੰਦੀ ਹੈ ਤਾਂ ਦੱਸ, ਕੋਈ ਗੱਲ ਹੋਈ ਹੈ ਤਾਂ ਉਹ ਦੱਸ।
ਜੋ ਤੇਰੇ ਮਨ 'ਚ ਹੈ ਕਾਕਾ, ਖੁੱਲ ਕੇ ਬੋਲ।
ਵੀਰੇ ਮੈਂ ਤਾਂ ਕਦੇ ਇਹਦੇ ਮੂੰਹੋਂ ਬੋਲੀ ਵੀ ਨਹੀਂ, ਕਦੇ ਬੋਲਿਆ ਨਹੀਂ, ਵਿਗਾੜਿਆ ਨਹੀਂ।
ਹਾਂ, ਇਹ ਤਾਂ ਕੋਈ ਇਹ ਨਹੀਂ ਬੋਲੀ, ਇਹ ਇਹ ਪੰਚਾਇਤਾਂ 'ਚ ਬੋਲਣ ਜਾਂਦੀ ਹੈ, ਹੋਰ ਨਹੀਂ ਬੋਲੀ ਇਹ, ਠੀਕ ਹੈ, ਘਰੇ ਨਹੀਂ ਬੋਲਦੀ।
ਸਰਪੰਚ ਸਾਹਿਬ ਅੰਦਰ ਜੜ ਲੈਂਦਾ ਹੈ, ਤਲੀਆਂ ਪੈਰਾਂ ਦੀਆਂ ਕੁੱਟਦਾਗਾ, ਹੱਥਾਂ ਦੀਆਂ ਤਲੀਆਂ ਕੁੱਟਦਾ ਇਹ।
ਮੈਂ ਦੱਸ, ਮਤਲਬ ਸਾਰੀ ਉਮਰ ਸਾਰੀ ਉਮਰ ਸਹੀ ਜਾਵੇ ਤੇਰੇ ਨਾਲ, ਬੋਲੇ ਵੀ ਨਾ ਕਿਤੇ ਭੁਰਾ।
ਹੁਣ ਕਹਿ ਤਾਂ ਦਿੱਤਾ ਬਾਈ ਆਪਣੇ ਸਾਹਮਣੇ ਵੀ ਉੱਥੇ ਹੀ ਜਾਣਾ, ਇੱਥੇ ਬੋਲੀ ਜਾਂਦੀ ਧਮਕੀ ਤਾਂ
ਉੱਥੇ ਹੀ ਜਾਣਾ ਦੇਖ।
ਉਹ ਨਹੀਂ ਨਹੀਂ, ਐ ਕਹਿਣ ਨੂੰ ਫਿਰ ਕੀ ਕਹਤਾ ਤਾਂ ਹੁਣ ਤੱਕ ਕਿਸੇ ਨੇ ਗੌਰ ਨਹੀਂ ਕੀਤੀ ਤੁਸੀਂ, ਸਮਝੇ?
ਆਪਣੇ ਸਾਹਮਣੇ ਦਿੱਤੀ।
ਜਿਵੇਂ ਇਹ ਹੁਣ ਤੱਕ ਕਰਦਾ ਹੈ, ਜੇ ਤੁਸੀਂ ਪਹਿਲੇ ਦਿਨ ਇਹ ਕਦਮ ਚੱਕਿਆ ਹੁੰਦਾ ਨਾ, ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ,
ਮੇਰੀ ਗੱਲ ਤਾਂ ਸੁਣ ਲਓ ਸਰਪੰਚ ਸਾਹਿਬ।
ਬਸ ਨਰਵਾਈ ਦਾ ਫਾਇਦਾ ਠਾ ਗਿਆ।
ਸਮਝ ਗਏ ਨਾ ਤੁਸੀਂ? ਤੁਸੀਂ ਇਹਨੂੰ ਸਿਰ ਚੜਾਇਆ ਹੈ।
ਬੇਬੇ ਮੇਰੀ ਗੱਲ ਸੁਣ ਬੇਬੇ, ਮੈਂ ਤੈਨੂੰ ਆਪ ਆ ਕੇ ਕਿਹਾ ਵੀ ਮੈਨੂੰ ਏਸੀ ਲੈ ਕੇ ਦੇ ਦੇ, ਜਾਂ ਪੁੱਛ ਖੜਾਗਾ ਆਸ ਇਹਨੂੰ ਪੁੱਛ ਮੁੰਡੇ ਨੂੰ, ਮੈਂ ਤੈਨੂੰ ਕਿਹਾ ਮੈਂ ਤੂੰ ਮੈਨੂੰ ਏਸੀ ਲੈ ਕੇ ਦੇ ਦੇ?
ਪੁੱਤ ਫੋਨ ਲਾ।
ਉਹ ਯਾਰ ਤੁਸੀਂ ਤੂੰ ਇਹਨਾਂ ਨੂੰ ਨਹੀਂ ਕਹਿੰਦਾ, ਤੂੰ ਉਹਤੇ ਡੰਡਾ ਮਾਰਦਾ ਹੈ ਵੀ ਜਾ ਲੈ ਕੇ ਫਲਾਣੀ ਚੀਜ਼।
ਤੁਹਾਨੂੰ ਕੀ ਲੋੜ ਹੈ ਕਹਿਣ ਦੀ?
ਉਹ ਬਾਈ ਮੈਂ ਨਹੀਂ ਕੁਛ ਕਿਹਾ।
ਹਾਂ,
ਦੇਖ ਬਾਈ, ਨਾ ਤਾਂ ਤੂੰ ਮਾਂ ਨੂੰ ਕਹਿੰਦਾ, ਨਾ ਸਰਪੰਚ ਨੂੰ ਕਹਿੰਦਾ, ਇਹਨੂੰ ਕਹਿਣਾ ਚਾਹੀਦਾ ਤੂੰ।
ਇਹ ਇਹਨੇ ਇਹਨੂੰ ਚਾਅ ਹੈ ਆਪਦੇ ਪੇਕਿਆਂ ਨੂੰ, ਇਹਨੂੰ ਨਹੀਂ ਪਤਾ ਮੇਰਾ ਭਰਾ ਕੀ ਕਰਦਾ ਹੈ, ਮੇਰੀ ਗੁੰਜਾਇਸ਼ ਕੀ ਹੈ ਮੇਰੇ ਘਰੇ। ਇਹ ਸੀ ਮੰਗੂਗੀ ਕਿ ਇਹ ਕਾਰਾਂ ਮੰਗੂਗੀ ਇਹ?
ਇਹ ਆਂਦੀ ਮੈਨੂੰ ਹੱਥ ਨੂੰ ਤੜਕੇ ਤੇਲ ਵਾਂਗੂ ਤਲਦਾਗਾ ਵੀ ਐਸੀ ਲਿਆ, ਐਸੀ ਲਿਆ।
ਫਿਰ ਉਹ ਐ ਮੰਗ ਕੇ ਕਿੰਨੀ ਦੇਰ ਤੁਹਾਡਾ ਗੁਜ਼ਾਰਾ ਕਰੋਗੇ ਤੁਸੀਂ ਲੋਕ? ਓਏ ਉਹ ਦਸ ਕਿੱਲੇ ਫੂਕਣੇ ਤੂੰ ਫਿਰ ਕੀ ਕਹੇ ਬੋਲਦਾ
ਤੇ ਦਸ ਕਿੱਲੇ ਜਵਾਕਾਂ ਵਾਸਤੇ ਮੈਂ ਕੀ ਆਪਦੀ ਛੱਡ,
ਦਸ ਕਿੱਲੇ ਚੁੱਕ ਕੇ ਤੇ ਫਿਰ ਇਹਨਾਂ ਨੂੰ ਸੂਲੀ ਤੇ ਟੰਗਣਾ ਹੈ।
ਨਾ ਕੋਈ ਚੀਜ਼ਾਂ ਵੀ ਏਸੀ ਵੀ ਤੇਰੇ ਜਵਾਕਾਂ ਵਾਸਤੇ ਹੀ ਆ, ਉਹਨਾਂ ਵਾਸਤੇ ਲਾ ਦੇ ਫਿਰ, ਇਹਨਾਂ ਨੂੰ ਕਾਹਦੇ ਵਾਸਤੇ ਕਹਿਣਾ ਤੂੰ?
ਨਹੀਂ ਨਹੀਂ, ਤੈਨੂੰ ਤੇਰੇ ਜਵਾਕ ਤਾਂ ਤੇਰੇ ਜਵਾਕ ਹੈ, ਇਹ ਕਿਸੇ ਦੇ ਜਵਾਕ ਨਹੀਂ, ਇਹਨਾਂ ਨੂੰ ਸੂਲੀ ਤੇ ਟੰਗ ਦੋ।
ਉਹ ਗੱਡੀਆਂ ਤੇ ਵੀ ਤੇਰੇ ਜਵਾਕ ਚੜਨ ਲੈ ਦੇ ਗੱਡੀ।
ਚਾਚਾ ਜੀ, ਮੈਂ ਤਾਂ ਨਾ ਅੱਠ ਸਾਲ ਹੋ ਗਏ ਵਿਆਹ ਨੂੰ, ਤਿੰਨ ਸਾਲ ਸੌਖੇ ਕੱਟੇ ਆ ਇਹਦੇ ਨਾਲ। ਜਿੱਦੇ ਸੱਸ ਮੇਰੀ ਮੁੱਕ ਗਈ ਬਸ ਉਦੋਂ ਬਾਅਦ ਤਾਂ ਇਹਨੇ ਟਿੱਡੀ ਦੇ ਬੀਜ ਤੇ ਚੱਕਤਾ।
ਇਹ ਗੱਲਾਂ ਚੰਗੀਆਂ ਨਹੀਂ ਕਾਕਾ, ਤੇਰਾ ਜੀ ਕਰਦਾ ਹੈ ਕੁਛ ਮਰਜ਼ੀ ਲੈ, ਠੀਕ ਹੈ ਨਾ, ਪਰ ਇਹਨਾਂ ਨੂੰ ਨਾ ਤੂੰ ਸੂਲੀ ਤੇ ਟੰਗ।
ਘਰ ਵਸਾਉਣ ਵਾਲੀਆਂ ਗੱਲਾਂ ਕਰੋ ਯਾਰ।
ਮੈਂ ਇਹਨਾਂ ਨੂੰ ਸੂਲੀ ਤੇ ਨੀ ਟੰਗਿਆ ਜੀ, ਮੈਂ ਤਾਂ ਇੰਨੀ ਗੱਲ ਆਖੀ ਸੀ ਵੀ ਮੈਂ ਗੱਡੀ ਦੇਖੀ ਆ ਬੈਠੀ ਭੂਆ ਮੂੰਹ ਤੇ, ਪੁੱਛ ਲਓ ਤੁਸੀਂ, ਇਹ ਕੋਲੋਂ ਬਣਾ ਕੇ ਕੋਈ ਗੱਲ ਕਹਿ ਦੇਗੇ ਤਾਂ ਮੈਨੂੰ ਪਤਾ ਨਹੀਂ, ਠੀਕ ਹੈ ਨਾ।
ਹਾਂ ਅੱਛਾ, ਹੁਣ ਕੋਲੋਂ ਬਣਨ ਲੱਗ ਗਈਆਂ।
ਤੇ ਭੂਆ ਹੀ ਕਹੀ ਜਾਂਦੀ ਐ।
ਫਿਰ ਮੈਂ ਤੈਨੂੰ ਦੱਸ, ਪੂਰੀ ਗੱਲ ਤਾਂ ਸੁਣ ਲੈ ਭਰਾਵਾ ਮੇਰੀ।
ਸੁਣਾ ਸੁਣਾ, ਚੱਲ ਚੱਲ ਦੱਸ।
ਮੈਂ ਕਹਿੰਦਾ ਵੀ ਮੈਂ ਗੱਡੀ ਵੇਖੀ, ਠੀਕ ਹੈ, ਮੈਂ ਗੱਡੀ ਵੇਖ ਲਈ।
ਠੀਕ ਹੈ। ਹੂੰ।
ਚੱਲ ਇਹ ਅਹ, ਆਪਣਾ ਕੀ ਕਹਿੰਦਾ, ਮੈਂ ਭੂਆ ਨਾਲ ਗੱਲ ਕਰ ਰਹੀ, ਭੂਆ ਵੀ ਮੈਂ ਗੱਡੀ ਵੇਖੀ ਆ, ਵੀ ਮੈਨੂੰ ਮੈਨੂੰ ਤਾਂ ਉਹੀ ਸ਼ਰਮ ਆਉਂਦੀ ਹੈ ਵੀ ਅਗਲੇ ਆਖਣਗੇ ਵੀ ਹੁਣ ਤਾਂ ਅਸੀਂ ਘਰ ਪਾ ਕੇ ਅੱਡੇ ਸਾਡੇ ਤੋਂ ਪੈਸਾ ਮੰਗਣ ਨੂੰ, ਵੀ ਜੇ ਸਾਢੇ ਤਿੰਨ ਲੱਖ ਰੁਪਇਆ ਪਹਿਲਾਂ ਭਰਨਾ ਗਾ, ਬਾਕੀ ਮੈਂ ਕਿਹਾ ਮੈਂ ਆਪੇ ਕਰ ਲਊ, ਤਾਂ ਕੁਛ ਕੁ ਮਹੀਨਿਆਂ ਵਾਸਤੇ ਮੈਨੂੰ ਤੂੰ ਜੇ ਇਹਨਾਂ ਤੋਂ ਦਵਾ ਦੇ ਵੀ ਫਿਰ ਮੈਂ ਮੋੜ ਦੂੰ ਹੌਲੀ ਹੌਲੀ ਕਰਕੇ, ਹਨਾ।
ਅੱਛਾ। ਹੂੰ।
ਹੁਣ ਆਪਦਾ ਤਾਂ ਵੀ ਮੰਗਿਆ ਜਾਂਦਾ, ਬਾਹਰ ਤਾਂ ਕਿਤੇ ਮੰਗ ਵੀ ਨਹੀਂ ਸਕਦੇ, ਕਿਸੇ ਨੂੰ ਕਹਿ ਨਹੀਂ।
ਕਾਕਾ ਆਪਦੇ ਦੀ ਗੁੰਜਾਇਸ਼ ਵੀ ਦੇਖੀ ਜਾਂਦੀ ਹੁੰਦੀ ਹੈ ਸਾਹਮਣੇ ਵਾਲੇ ਦੀ।
ਜਦੋਂ ਤੈਨੂੰ ਇਹ ਪਤਾ ਵੀ ਹੁਣ ਤਾਂ ਘਰ ਪਾ ਹਟਿਆ ਉਹ।
ਆਏ ਇਹਦਾ ਇਹਨਾਂ ਕੋਲ ਸਾਢੇ ਤਿੰਨ ਲੱਖ ਰੁਪਏ ਕਿੱਥੋਂ ਆ ਗਿਆ ਦੱਸ?
ਇਹ ਕਿਸੇ ਤੋਂ ਫੜ ਕੇ ਦੇਵੇ ਤੈਨੂੰ ਹੈ, ਇਹਦਾ ਮਤਲਬ
ਇਹ ਪਿੰਡ 'ਚ ਨਹੀਂ ਜਾਣਦਾ ਕਿਸੇ ਨੂੰ, ਇਹਨੂੰ ਕੋਈ ਨਹੀਂ ਜਾਣਦਾ, ਅਸੀਂ ਜਾਣਦੇ ਆ। ਸਾਥੋਂ ਰੋਜ਼ ਮੂੰਹ ਟੱਡ ਲੈਂਦਾ ਗਾ।
ਲੈ ਬੇਬੇ ਉਹੀ ਕਹੀ ਜਾਂਦੇ, ਮੈਂ ਹੁਣ ਕੀ ਮੈਂ ਕੁਛ ਕਿਹਾ ਗੱਲ ਹੈਂ?
ਕਿਹਾ
ਨਾ ਹਜੇ ਹਜੇ ਕਿਹਾ ਹੀ ਨਹੀਂਗਾ ਤੂੰ।
ਚਾਚਾ ਜੀ, ਇਹਨੇ ਤਾਂ ਅਹਿਸਾਸ ਕਰਾਤਾ ਵੀ ਮੇਰੇ ਸਿਰ ਤੇ ਪਿਓ ਹੈ ਨਹੀਂਗਾ, ਤਾਂ ਹੀ ਇਹ ਧਮਕੀਆਂ ਦਿੰਦਾ
ਸੱਤ ਸਾਲ ਹੋ ਗਏ ਮੇਰੀ ਧੀ ਵਿਆਹੀ ਨੂੰ।
ਨਹੀਂ ਐ ਪਿਓ ਨਹੀਂ ਹੈਗਾ ਤਾਂ ਹੋਰ ਨਹੀਂ
ਵਾਰ-ਵਾਰ।
ਪਿਓ ਹੈ ਵੀ ਤਾਂ ਫੇਰ ਕੀ ਹੈ, ਜਿੰਨੇ ਦੇ ਪਿਓ ਨਹੀਂ ਹੁੰਦੇ ਕਿਤੇ ਵੱਸਦੀਆਂ ਨਹੀਂ, ਉਹ ਵੱਸਦੀਆਂ ਨਹੀਂ ਕਿਤੇ ਕੁੜੀਆਂ ਵੀ ਪਿਓ ਹੈ ਨਹੀਂ ਤਾਂ।
ਕੋਈ ਹੈਗਾ, ਹੋਰ ਕੋਈ ਹੈ ਨਹੀਂ ਗੇ।
ਬਾਕੀ ਤੜਕੇ ਭਾਈ ਮੈਂ ਤੁਹਾਡੇ ਸਾਹਮਣੇ ਫੋਨ ਲਾਇਆ, ਤੜਕੇ ਵੀ ਭਾਈ ਮੈਂ ਇਹਨਾਂ ਦੇ ਸਾਹਮਣੇ ਫੋਨ ਲਾ ਕੇ ਗੱਲ ਕਰੀ ਜਦੋਂ ਗੱਡੀ ਮੰਗੀ ਐ ਇਹਨੇ, ਤੇ
ਸਾਨੂੰ ਨਰਮ ਕਰਕੇ ਤਕਾਈ ਖੜਾ ਇਹ। ਹਾਂ,
ਨਾ ਨਾ ਆਪਾਂ ਕੁਛ ਨਹੀਂ ਮੰਗੀ, ਕੁਛ ਨਹੀਂ ਮੰਗਿਆ ਗੱਡੀ।
ਹੁਣ ਵੀ ਇਹਨਾਂ ਦੇ ਸਾਹਮਣੇ ਫੋਨ ਲਾ ਕੇ ਗੱਲ ਕਰੀ ਐ। ਹਾਂ, ਆ ਕੇ ਗੱਡੀ ਹੁਣ ਵੀ ਸਾਢੇ ਤਿੰਨ ਲੱਖ ਰੁਪਏ ਦਾ ਮੈਂ ਫੇਰ ਆਉਂਗਾ ਕਿ ਜੇ ਭੂਆ ਤੂੰ ਸਾਢੇ ਤਿੰਨ ਲੱਖ ਰੁਪਏ ਦਾ ਇੰਤਜ਼ਾਮ ਕਰਵਾਏਂਗੀ ਫੇਰ ਤਾਂ ਮੇਰਾ ਆਉਣ ਦਾ ਫਾਇਦਾ।
ਲੈ ਆ ਨਾ
ਹੂੰ ਲੈ,
ਲੈ ਦੱਸ।
ਆ ਗੱਲਾਂ ਕੋਲੋਂ ਬਣਾਈਆਂ ਇਹਨਾਂ ਨੇ ਜੀ, ਮੈਂ ਤਾਂ ਸਹੁੰ ਖਾਣਾ, ਠੀਕ ਹੈ?
ਹਾਂ, ਕੋਲੋਂ ਬਣਾਈਆਂ।
ਸਾਰੀਆਂ ਗੱਲਾਂ ਤੂੰ ਭੂਆ ਦੇ ਕੋਲੋਂ ਬਣਾ ਕੇ ਤੂੰ ਹੀ ਕਹਦੇ ਵੀ ਮੈਨੂੰ ਮਾੜਾ ਕਹਾਉਣਾ ਸਾਰਿਆਂ ਵਿੱਚ, ਠੀਕ ਹੈ?
ਮਾੜਾ ਭਾਈ ਤੂੰ ਆਪਦੀ ਆਪ ਬਣਦਾ, ਅਸੀਂ ਕਹਾਉਣੇ ਤੈਨੂੰ ਮਾੜਾ?
ਹਾਂ ਮਾੜਾ
ਤੂੰ ਆ ਸਿੱਧਾ ਲਾਈਨ ਤੇ ਆਪਦਾ ਵਸਦਾ ਰਸਤਾ ਕਰ, ਕਿਉਂ ਪੱਟਦਾ?
ਮੈਂ ਤਾਂ ਮੈਂ ਥੋੜੀ ਇੰਨੀ ਗੱਲ ਕਹੀ, ਮੈਂ ਤਾਂ ਗੱਲ ਇੰਨੀ ਉਸ ਕੇ ਗੱਲ ਕਰ ਲਈ, ਉਹ ਕੀ ਬਣਾ ਕੇ ਦੱਸਤੀ ਲੈ ਗੱਲ ਹੈ ਕੋਈ ਇਹ?
ਦੇਖ ਲਾ।
ਹਜੇ ਇਹਨੂੰ ਆਂਦਾ ਕੀ ਬਣਾ ਕੇ ਦੱਸ ਤੂੰ।
ਮਤਲਬ ਇਹ ਸਾਰੇ ਝੂਠੇ ਤੇ ਤੂੰ ਕੱਲਾ ਸੱਚਾ।
ਇਹ ਕੱਲਾ ਸੱਚਾ ਵਾ।
ਹਾਂ,
ਬਈ ਮੇਰੀ ਗੱਲ ਸੁਣ, ਮੈਂ
ਮਾਂ ਵੀ ਝੂਠ ਬੋਲਦੀ ਹੈ, ਵਿਚੋਲਣ ਵੀ ਝੂਠ ਬੋਲੀ ਜਾਂਦੀ ਹੈ, ਇਹ ਵੀ ਝੂਠ ਬੋਲਦੀ ਹੈ,
ਭਰਾ ਵੀ ਝੂਠ ਬੋਲੀ ਜਾਂਦਾ ਹੈ।
ਹਾਂ, ਇਹ ਸੱਚਾ, ਇਹਦੇ ਕੋਲ ਸੱਚਾਈ ਹੈ ਸਾਰੀ।
ਸਮਝੇ ਹਨਾ?
ਉਹ ਮੈਂ ਫਿਰ ਹੁਣ ਜਿਹੜੀ ਗੱਲ ਮੈਂ ਹੁਣ ਦੱਸ ਦਿੱਤੀ ਵੀ ਮੈਂ ਤਾਂ ਤਾਂ ਪੈਸੇ ਮੰਗ ਲਏ, ਉਹ ਮੈਂ ਮੈਨੂੰ ਕੋਈ ਲੋੜ ਨਹੀਂ,
ਇਹਨਾਂ ਕੋਲੇ ਹੈ ਨਹੀਂ ਵੀਰੇ ਪੈਸੇ, ਸਮਝਿਆ ਨਾ?
ਕੋਈ ਨਹੀਂ।
ਔਰ ਸਾਢੇ ਤਿੰਨ ਲੱਖ ਰੁਪਇਆ ਤੂੰ ਤੇਰੀ ਬਥੇਰੀ ਲਿਆ ਜਾਊਗੀ, ਤੇਰਾ ਆੜਤੀਏ ਨਾਲ ਹਿਸਾਬ ਕਿਤਾਬ ਚੱਲਦਾ ਹੋਊ, ਉਹ ਤੋਂ ਫੜ ਲੈ।
ਮੇਰੇ
ਤੈਨੂੰ ਦਸ ਕਿੱਲੇ ਦਾ ਮਾਲਕ ਹੈ, ਤੈਨੂੰ ਆੜਤੀਏ ਜਵਾਬ ਦਿੰਦਾ?
ਨਹੀਂ ਆੜਤੀਏ ਤੋਂ ਫੜ ਲਾਂਗੇ ਜਾਂ ਹੋਰ ਕਿਸੇ ਦੇ ਜਾਣ ਪਛਾਣ ਦਾ, ਹੋਰ ਮੈਂ ਜਾਣ ਪਛਾਣ ਵਿੱਚ ਮੈਂ ਆਪਦੀ ਬੇਇੱਜ਼ਤੀ ਕਰਾਵਾਂ ਸਾਢੇ ਤਿੰਨ ਲੱਖ ਰੁਪਏ ਵੜ ਕੇ ਅਗਲਾ
ਹਾਂ, ਅੱਛਾ,
ਅੱਛਾ, ਇਹ ਬੇਇੱਜ਼ਤੀ ਕਰਾਉਣ,
ਕਹੂਗਾ ਇਹਦੇ ਕੋਲ ਪੈਸੇ ਹੈ ਨਹੀਂ।
ਇਹ ਬੇਟੀ ਇਹ ਮੰਗਣ ਕਿਸੇ, ਇਹ ਪਹਿਲਾਂ ਮੰਗਣ ਜਾਣ ਚਾਰ ਘਰਾਂ 'ਚ,
ਇਹਨਾਂ ਦੀ ਇੱਜ਼ਤ ਨਹੀਂ, ਇਹਨਾਂ ਦੀ ਕੋਈ ਇੱਜ਼ਤ ਨਹੀਂ।
ਸਾਢੇ ਤਿੰਨ ਲੱਖ ਰੁਪਏ ਕਿਤੇ ਆਈ ਪਿਆ ਵੀ ਫੜਾ ਦੂ ਅਗਲੇ ਨੂੰ।
ਕੱਲ ਤਾਂ ਜਵਾਕ ਨੇ ਵੀਹ ਪੱਚੀ ਲੱਖਾਂ ਘਰ ਤੇ ਲਾਇਆ, ਅੱਜ ਸਾਢੇ ਤਿੰਨ ਲੱਖ ਨੂੰ ਇਹ ਕਿਸੇ ਕੋਲੇ ਹੱਥ ਕਰ ਲਏ, ਇਹ ਬੰਦਾ ਨਹੀਂ।
ਤੇ ਮੈਂ ਕਿਹਾ ਸੀ ਕਿ ਲਾਉਣ ਨੂੰ ਨਾ ਲਾਉਂਦੇ, ਜਦੋਂ ਵਧੀਆ ਘਰ ਬਾਰ ਸੀਗਾ, ਦੋ ਕੋਠੇ ਪਾ ਕੇ ਬੈਠੇ ਹੋਏ ਸੀਗੇ।
ਕਿਉਂ ਵਿਆਹੁਣਾ ਨਹੀਂ ਅਸੀਂ?
ਤੇ ਤੂੰ ਵੀ ਤਾਂ ਪਾਈ ਐ, ਤੂੰ ਨਹੀਂ ਕੋਠੀ ਪਾਈ? ਤੇਰਾ ਨਹੀਂ ਜੀ ਕਰਦਾ ਵੀ ਮੇਰੇ ਜਵਾਕ ਸੋਹਣੇ?
ਨਹੀਂ ਨਹੀਂ, ਪਤਾ ਕੀ ਹੈ, ਚੱਲ ਕੋਈ ਨਹੀਂ, ਪਰਮਾਤਮਾ ਕਰੇ ਸਭ ਦੀਆਂ ਕੋਠੀਆਂ ਬਣਨ।
ਉਹ ਮੈਂ ਤਾਂ ਜਵਾਕਾਂ ਵਾਸਤੇ ਕਰਕੇ ਪਾ ਲਈ ਕੋਠੀ, ਮੇਰੀ ਕੋਠੀ ਤਾਂ ਚੁੱਭੀ ਜਾਂਦੀ ਹੈ ਤੁਹਾਡੇ।
ਕੋਠੀ ਇਹਨੇ ਪਾਲੀ ਜਾਂ ਉਹਨੇ ਪਾਲੀ, ਓਏ ਕੋਠੀ ਇਹਨੇ ਪਾਲੀ ਉਹਨੇ ਪਾਲੀ, ਕੋਈ ਮਾੜੀ ਗੱਲ ਨਹੀਂ ਹੈ, ਠੀਕ ਹੈ ਨਾ?
ਚੁੱਭਦੀ ਤਾਂ ਤੇਰੇ ਇਹਨਾਂ ਦੀ ਕੋਠੀ ਹੈ ਬਈ।
ਹਰੇਕ ਦਾ ਹੀ ਜੀ ਕਰਦਾ ਹੁੰਦਾ ਵੀ ਮੇਰਾ ਸੋਹਣਾ ਘਰ-ਬਾਰ ਹੋਵੇ, ਠੀਕ ਹੈ? ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਜੇ ਇਹਨੇ ਪੱਚੀ ਲੱਖ ਦੀ ਕੋਠੀ ਪਾਲੀ ਤਾਂ ਹੁਣ ਤੂੰ ਕਹਦੇ ਵੀ ਲਿਆ ਭਾਈ ਮੈਨੂੰ ਵੀ ਦੇ, ਤੂੰ ਪੱਚੀ ਲੱਖ ਲਾਤਾ।
ਕੌਣ ਮੰਗਦਾ ਪੱਚੀ ਲੱਖ? ਮੈਂ ਕਦੋਂ ਕਿਹਾ ਪੱਚੀ ਲੱਖ ਦਾ?
ਨਹੀਂ, ਤੂੰ ਆਂਦੇ ਕਿਹਾ ਨਾ ਵੀ ਇਹਨੇ ਪੱਚੀ ਲੱਖ ਹੁਣ ਘਰ ਤੇ ਲਾ ਲਿਆ, ਮੇਰੇ ਵਾਰੀ ਐ ਹੁੰਦਾ ਯਾਰ।
ਤੇ ਫਿਰ ਲਾ ਲਿਆ ਆਪਦੇ ਘਰ
ਤੇ ਇਹ ਅਗਲੇ ਆਪਦੇ ਘਰ ਤੇ ਲਾਇਆ, ਕਿਵੇਂ ਫੜ ਉਹਨੇ ਲੋਨ ਲਿਆ, ਕਿਸ਼ਤਾਂ ਭਰੂਗਾ ਹੈ, ਤੇ ਹੁਣ ਤੂੰ ਆ ਕੇ ਬਹਿ ਗਿਆ ਵੀ ਲਿਆਓ ਮੈਨੂੰ ਦਿਓ, ਮੈਂ ਗੱਡੀ ਲੈਣੀ ਹੈ, ਗੱਡੀ ਲੈਣੀ ਹੈ ਵੀਰ।
ਤੇ ਮੈਨੂੰ ਕਿਸ਼ਤਾਂ ਭਰੂਗਾ, ਲੋਨ ਕਰਾਇਆ, ਮੈਨੂੰ ਦੱਸ ਦਿੰਦਾ, ਮੈਂ ਉੱਥੋਂ ਅੱਗਾ ਪਿੱਛੇ ਕਰਕੇ ਇਹਨੂੰ ਉਹ ਕਰਾ ਦਿੱਤਾ।
ਹਾਂ, ਓ
ਲੈ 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 ਲੈ,
ਲੈ
ਯਾਰ ਤੇਰਾ
ਤੂੰ
ਦੇਖ ਲੈ।
ਤੇਰੀਆਂ
ਤਾਂ ਉਹਦੇ ਮੂਹਰੇ ਹੱਥ ਅੱਡੀ ਜਾਂਦਾ, ਤੂੰ
ਹਾਂ,
ਦੱਸੀ ਜਾਂਦਾ। ਓਏ ਚੀਜ਼ਾਂ ਤਾਂ ਤੂੰ ਇੱਥੋਂ ਮੰਗਵਾਈ ਜਾਂਦਾ ਕੁੜੀ ਤੋਂ ਬਹਾਨੇ ਨਾਲ, ਆ ਏਸੀ
ਉਲਟਾ ਤੂੰ ਗੱਲ ਨਹੀਂ ਕਰਦੇ। ਦੱਸ ਲੈ।
ਚਾਚਾ ਜੀ, ਮੇਰੀ ਗੱਲ ਸੁਣੋ।
ਲਿਆ, ਆ ਫਲਾਣਾ ਲਿਆ, ਢਿਮਕਾ, ਇਹਦੇ ਤਾਂ ਤੂੰ ਪਾਈ ਬੈਠਾ ਸੀ ਚੁਆਰੇ।
ਚਾਚਾ ਜੀ, ਮੇਰੇ ਭਰਾ ਕੋਲ ਤਾਂ ਨਾ ਚਾਰ ਕਿੱਲੇ ਆ, ਇਹਨਾਂ ਕੋਲ ਦਸ ਕਿੱਲੇ ਆ, ਫਿਰ ਵੀ ਕਦੇ ਇਹਦੇ ਮੂਹਰੇ ਹੱਥ ਨਹੀਂ ਅੱਡੇ ਮੇਰੇ ਭਰਾ ਨੇ ਜਾ ਕੇ।
ਇਹ ਤਾਂ ਜਰਿਆ ਨਹੀਂ ਜਾਂਦਾ ਸਾਡਾ।
ਅੱਠ ਕਿੱਲੇ ਆ ਤੇਰੇ ਭਰਾ ਕੋਲੇ, ਦੋ ਵੰਡਾਂ ਆਉਂਦੀਆਂ ਨੇ, ਇਕੱਲੇ ਆ ਉਹ ਨਾ ਗਿਣ, ਠੀਕ ਹੈ ਨਾ? ਜਿਹੜੀ ਚਾਚੇ ਦੀ ਵਾਹੀ ਜਾਂਦੇ ਮੈਨੂੰ ਸਾਰਾ ਹੀ ਪਤਾ ਹੈ।
ਤੇ ਜੇ ਅੱਠ ਜੇ ਅੱਠ ਆਉਂਦੇ ਆ ਕਿਸੇ
ਅੱਠ ਕਿੱਲੇ ਆਉ।
ਚੱਲ ਯਾਰ ਅੱਠ ਆਂਦੇ ਆ ਚਾਹੇ ਅਠਾਰਾਂ ਆਂਦੇ ਆ, ਉਹ ਐ ਦੇਣ ਲਈ ਤਾਂ ਨਹੀਂ ਲੋਕਾਂ ਨੂੰ ਵੀ ਜਿਹੜਾ ਕਿਹੜਾ ਆਇਆ ਮੂੰਹ
ਖਾਤਰ ਤਾਂ ਨਹੀਂ ਭਾਈ। ਹਾਂ
ਤੇ ਨਾਲੇ ਉਹ ਚਾਚੇ ਦੀ ਜ਼ਮੀਨ ਚਾਚੇ ਕੋਲ ਹੀ ਰਹਿਣੀ ਤਾਂ ਕੱਲਾ ਵਾਹੁੰਦਾ ਹੀ ਆ, ਉਹਦੇ ਨਾਲ ਕੀ ਹੋ ਜਾਂਦਾ ਗਾ?
ਚੱਕ ਕੇ ਮੰਗ ਕੇ ਬਹਿ ਗਿਆ। ਹਾਂ,
ਚਾਚੇ ਦੇ ਕੋਲ ਲਾਹ ਦਾ ਵਿਆਹ ਉਹ ਉਹ ਕਿਹਨੂੰ ਮਿਲੂਗੀ?
ਤੇ ਯਾਰ ਜੇ ਲਾ ਉਹ ਜਦੋਂ ਦੇਊਗਾ ਉਦੋਂ ਦੇਖੀ ਜਾਊ।
ਜਦੋਂ ਮਿਲੂਗੀ ਦੇਖੀ ਜਾਊਗੀ। ਇਹ ਕੀ ਮਤਲਬ ਹੋਇਆ?
ਹੁਣ ਤਾਂ ਚਾਰਾਂ ਦਾ ਹੱਕ ਹੀ ਇਹਨਾਂ ਦੇ ਕੋਲੇ।
ਦੇਖ ਕਿੱਥੋਂ ਤੱਕ ਨਿਗਾਹ ਮਾਰਦਾਗਾ ਜਾ ਕੇ।
ਚਾਚੇ ਦੇ ਔਲਾਦ ਹੈ ਨਹੀਂ, ਇਹ ਤੂੰ ਅੱਖ ਧਰੀ ਬੈਠਾ, ਇਹਦਾ ਮਤਲਬ।
ਮੈਂ ਤਾਂ ਕੋਈ ਅੱਖ ਨਹੀਂ ਤੇਰੀ, ਠੀਕ ਹੈ
ਹਾਂ
ਹਾਂ
ਜੀ।
ਤੇ ਤੈਨੂੰ ਕੱਲੇ ਨੂੰ ਦਸ ਕਿੱਲੇ ਆਉਂਦੀ ਐ, ਇਹ ਸੋਚ ਲੈ ਤੂੰ, ਤੈਨੂੰ ਕੱਲੇ ਨੂੰ ਦਸ ਕਿੱਲੇ ਆਉਂਦੀ ਐ, ਥੋੜੀ ਉਹ
ਜੇ ਤੁਹਾਨੂੰ ਤੇ ਬਈ ਕਹੇ ਰਿਸ਼ਤਾ ਇਹਨਾਂ ਨੇ ਕੁੜੀ ਤਾਂ ਹੀ ਦਿੱਤੀ ਸੀ, ਦਸ ਕਿੱਲੇ ਦੇਖੇ ਸੀ ਤਾਂ,
ਤਾਈਓ ਬੜੀ ਸ਼ਾਬਾਸ਼ ਏ, ਸੋਹਣੀ ਭਾਲੀ ਜਾਂਦਾ ਬਾਈ ਤੂੰ ਹੈਂ, ਜੇ ਰਿਸ਼ਤਾ ਕਰਤਾ ਸੀ ਤਾਂ।
ਠੀਕ ਹੈ ਨਾ? ਮੇਰੀ ਗੱਲ ਸੁਣੋ ਬਈ, ਮੇਰੇ ਤੋਂ ਤਾਂ ਬਾਹਲਾ ਹੋਣੀ ਹੋਇਆ ਬਈ, ਤੁਸੀਂ ਤਾਂ ਸਾਰੇ ਰਲੇ ਬੈਠੇ ਹੋ, ਮੈਨੂੰ ਇਕੱਲੇ ਨੂੰ ਤਲਾ ਤਕਾ ਲਿਆ ਤੁਸੀਂ ਭੋਲੇ ਬੰਦੇ ਨੂੰ, ਠੀਕ ਹੈ?
ਹਾਂ, ਭੋਲਾ।
ਹੋ ਹੋ
ਦੇ ਕਾਕਾ, ਕੋਈ ਤਕਾਇਆ ਨਹੀਂ ਹੈ, ਸਿੱਧੀ ਗੱਲ ਹੈ। ਅਸੀਂ ਤਾਂ ਇਹ ਕਹਿੰਦੇ ਵੀ ਚੱਲ ਜੋ ਹੋ ਗਿਆ ਹਵਾ ਗਿਆ, ਉਹ ਤੇ ਪਾ ਮਿੱਟੀ, ਠੀਕ ਹੈ।
ਆਪਦਾ ਘਰ ਵਸਾਓ ਗੱਲਾਂ ਤੋਂ।
ਹਾਂ, ਗੱਲ ਰਹਿ ਗਈ ਕੁੜੀ ਦੀ, ਜੇ ਇਹ ਪੁੱਠਾ ਸਿੱਧਾ ਤੈਨੂੰ ਨਜਾਇਜ਼ ਬੋਲਦੀ ਹੈ, ਘਰ ਦਾ ਕੰਮ ਨਹੀਂ ਕਰਦੀ, ਕੋਈ ਨੁਕਸਾਨ ਕਰਦੀ ਹੈ, ਤਾਂ ਜੀ ਸੱਦ ਕੇ ਸਾਨੂੰ ਲਾਂਭਾ ਦੇ, ਠੀਕ ਹੈ ਨਾ?
ਹਾਂ
ਚਾਚਾ ਜੀ, ਆਂਢ ਗੁਆਂਢ ਜਾ ਕੇ ਪੁੱਛ ਲਓ, ਮੈਂ ਤਾਂ ਕਦੇ
ਨਹੀਂ ਚੱਲ ਕੁੜੀਏ ਤੂੰ ਬੋਲ ਨਾ, ਚੁੱਪ ਕਰ ਜਾ,
ਨਾ ਨਾ ਇਹਨੂੰ ਬੋਲ ਲੈਣ ਦਿਓ, ਇਹਨੂੰ ਸੁਣਾ।
ਕੁਛ ਡੋਲਿਆ ਨਹੀਂ।
ਚੁੱਪ, ਤੂੰ ਚੁੱਪ ਕਰ ਜਾ, ਬਸ ਗੱਲ ਹੀ ਖਤਮ।
ਇਹਦੇ ਕੋਲੇ ਬੇ- ਮੇਰੀ ਗੱਲ ਸੁਣ ਪੈਸਾ ਸਾਹਿਬ, ਇਹਦੇ ਕੋਲ ਬਥੇਰੀਆਂ ਲਿਸਟਾਂ ਬਣੀਆਂ ਪਈਆਂ ਨੇ।
ਸੁਣ ਲੈ ਨਾ। ਨਹੀਂ ਨਹੀਂ ਨਹੀਂ, ਚੱਲ ਕੋਈ ਨਹੀਂ, ਉਹ ਭਾਈ ਉਹਨੂੰ ਵੀ ਗੁੱਸਾ ਹੈ, ਜਾਇਜ਼ ਹੈ, ਉਹਦਾ ਵੀ ਗੁੱਸਾ ਜਾਇਜ਼ ਹੈ, ਠੀਕ ਹੈ।
ਹਾਂ, ਗੁੱਸਾ ਜਾਇਜ਼ ਹੈ, ਇਸ ਦਾ ਜਾਇਜ਼ ਹੈ ਗੁੱਸਾ, ਮੇਰਾ ਤਾਂ ਉਹੀ ਹੈ ਗੁੱਸਾ।
ਹਾਂ ਠੀਕ ਹੈ ਨਾ,
ਤੂੰ ਚੱਲੀ ਤਾਂ ਸਹੀ ਘਰੇ।
ਜੇ ਅੱਠ ਸਾਲਾਂ ਚ ਪਹਿਲੇ ਵਾਰੀ ਉਹ ਬੋਲ ਪਈ ਤੇ ਹੁਣ ਉਹਦੀਆਂ ਲਿਸਟਾਂ ਬਣ ਗਈਆਂ।
ਹਾਂ, ਘਰੇ ਚੱਲ ਤੂੰ
ਦੱਸ
ਠੀਕ ਹੈ।
ਦੇਖ, ਤੈਨੂੰ ਦੱਸਦਾ ਮੈਂ।
ਲੈ
ਅਸੀਂ ਤਾਂ
ਆ
ਲੈ
ਦੱਸ ਲੈ, ਹੈ
ਦੇਖ ਕਿਆ।
ਦੇਖ ਲੈ,
ਇਹ
ਫਿਰ ਸਹੀ ਗੱਲ, ਇਹ ਗੱਲ ਕਿਵੇਂ
ਹਾਂ
ਆ ਗੱਲਾਂ ਤਾਂ ਤੇਰੀਆਂ ਨਹੀਂ ਚੱਲਣਗੀਆਂ, ਮੈਂ ਤੈਨੂੰ ਦੱਸਾਂ,
ਫਿਰ ਉਹਨੂੰ ਚੁੱਪ ਕਿਉਂ ਨਹੀਂ ਕਰਾਉਂਦੇ? ਉਹ ਕਿੰਨਾ ਕੁ
ਅਸੀਂ ਕਹੀਏ ਨਾ,
ਸਮਝ ਗਿਆ ਨਾ?
ਇਹਨਾਂ ਨੇ ਭਰੀ ਹੈ ਜੀ ਇਹ।
ਜਿਹੜੀ ਤੂੰ ਆ ਬਾਰ-ਬਾਰ ਆਹੀ ਗੱਲ ਕਰੀ ਜਾਂਦਾ ਨਾ, ਅਸੀਂ ਤਾਂ ਹਲੇ ਕਹਿੰਦੇ ਵੀ ਘਰੇ ਟਿਕ ਜੇ ਮਸਲਾ।
ਹਾਂ, ਇਹਨੂੰ ਇਹਨੂੰ ਆਪ ਨੂੰ ਸੋਚਣਾ ਚਾਹੀਦਾ ਵੀ ਮੈਂ ਆਪਦਾ ਘਰ ਵਸਾਉਣਾ ਹੈਗਾ।
ਓਏ ਗੱਲ ਸੁਣ ਲੈ, ਓਏ ਗੱਲ ਸੁਣ ਲੈ, ਸੁਣ ਲੈ ਗੱਲ, ਤੂੰ ਜਵਾਈ ਭਾਈ ਹੈ ਘਰ ਪਿੰਡ ਇਹਨਾਂ ਦਾ, ਠੀਕ ਹੈ? ਸਾਡੀ ਕੁੜੀ ਹੈ ਪਿੰਡ ਦੀ, ਇਸ ਕਰਕੇ ਮੈਂ ਤੇਰੀ ਇੱਜ਼ਤ ਕਰ ਰਿਹਾ, ਨਹੀਂ ਤਾਂ ਇੱਕ ਮਿੰਟ ਫੋਨ ਮਾਰਨਾ ਮੈਂ ਤਾਂ ਇੱਕ ਕਿਤੇ ਗਲਤਫਹਿਮੀ ਤੁਰਿਆ ਫਿਰਦਾ ਹੋਵੇਂ ਤੂੰ। ਔਰ ਆਹ ਚੀਜ਼ਾਂ ਨਹੀਂ ਚੱਲਣੀਆਂ ਜਿਹੜਾ ਤੂੰ ਐ ਕਹੀ ਜਾਂਦਾ, ਜਦੋਂ ਇੱਥੇ ਕਰੀਏ ਨਾ ਉੱਥੇ ਮਗਰੋਂ ਘੱਟ ਕਰਦਾ ਹੈਗਾ ਇਹਦੇ ਨਾਲ ਤੂੰ।
ਤੂੰ ਸਾਡੇ ਮੂੰਹ ਤੇ ਨਹੀਂ ਹਟਦਾ ਯਾਰ, ਤੂੰ ਸਾਡੇ ਸਾਹਮਣੇ ਕਹੀ ਜਾਂਦਾ। ਦੱਸ
ਹੁਣ ਭਾਈ ਕੋਲੇ ਤਾਂ ਧਮਕੀਆਂ ਦਿੰਦਾ।
ਕੱਲ ਨੂੰ ਤੇਰੀ ਭੈਣ ਨੂੰ, ਤੇਰੀ ਧੀ ਭੈਣ ਨੂੰ ਕੋਈ ਕੁਛ ਕਵੇ, ਉਂਗਲਾਂ ਨਾਲ ਐ ਕਰੇ, ਐ ਕਰ ਦੂੰ ਮੈਂ, ਉਹ ਕਰ ਦੂੰ, ਚੁੱਪ ਕਰ ਜਾਏਗਾ ਤੂੰ?
ਨਾ ਸਰਪੰਚ ਸਾਹਿਬ, ਕਿਸੇ ਪ੍ਰੋਗਰਾਮ ਤੇ ਕੋਈ ਕੱਪੜਾ ਸਮਾ ਕੇ ਦੇਣਾ ਢੰਗ ਦਾ ਨਹੀਂ।
ਉਹ ਤਾਂ ਤੁਸੀਂ ਬਣਾ ਲੈਂਦੇ ਹੋ, ਮੈਂ ਤਾਂ ਹੁਣ ਮਾੜਾ ਹੀ ਹੋ ਗਿਆ ਜਦੋਂ ਤੁਸੀਂ ਆਪ ਹੀ ਸਾਰਾ ਉਹ ਕਰ ਦਿਓ, ਠੀਕ ਹੈ? ਕੋਈ ਗੱਲ ਨਹੀਂ ਭਾਈ, ਜਿਵੇਂ ਉਹ ਆ, ਤੁਸੀਂ ਆਪਦਾ ਦੇਖੋ, ਮੈਂ ਆਪਦਾ ਆਪਦੇ ਹਿਸਾਬ ਨਾਲ ਦੇਖੋ, ਕਰੋ ਗੱਲਾਂ।
ਹੁਣ ਫਿਰ ਜੇ ਸੱਚਾ ਸੀ
ਕਿਉਂ ਸਰਪੰਚ ਸਾਹਿਬ?
ਲੈ ਦੇਖ ਲੈ, ਹੁਣ ਬੰਦਾ ਦੱਸਦਾ ਗੱਲਬਾਤ ਕੋਈ।
ਬੈਂਦਾ ਭਾਈ। ਹਾਂ ਦੇਖ ਲੈ ਭਾਈ।
ਆ ਦੇਖ ਲਓ ਗੱਲ ਹੁਣ।
ਹੁਣ ਆ ਭੱਜ ਗਿਆ।
ਮੈਂ ਪਹਿ- ਮੈਂ ਕੀ ਕਿਹਾ ਸੀ ਤੁਹਾਨੂੰ? ਮੈਂ ਤੁਹਾਨੂੰ ਪਹਿਲੇ ਦਿਨ ਹੀ ਕਹਿਤਾ ਸੀ ਵੀ ਨਹੀਂ ਲੋਟ ਆਉਣਾ, ਨਹੀਂ ਲੋਟ ਆਉਣਾ।
ਚਲੋ ਕੋਈ ਨਹੀਂ, ਆਪਾਂ
ਜਿੰਨਾ ਚਿਰ ਉਹਨੂੰ ਸੇਕ ਨਹੀਂ ਪਹੁੰਚਦਾ ਓਨਾ ਚਿਰ ਉਹਦਾ ਨਹੀਂ ਲੋਟ ਆਉਣਾ।
ਆਪਾਂ ਕੇਰਾਂ ਭਾਈ ਗੱਲਬਾਤ ਕਰ ਲਈ ਤੁਹਾਡੇ ਸਾਹਮਣੇ, ਦੇਖ ਤੁਹਾਨੂੰ ਵੀ ਪਤਾ ਲੱਗ ਗਿਆ। ਤੇ ਨਹੀਂ ਕਈ ਬੰਦੇ ਐ ਸੋਚ ਲੈਂਦੇ ਵੀ ਬੁੜੀਆਂ ਉਹੀ ਭਕਾਈ ਮਾਰ ਜਾਂਦੀਆਂ।
ਸਰਪੰਚ ਸਾਹਿਬ ਮੇਰੀ ਸੁਣੋ ਗੱਲ, ਐਵੇਂ ਰੋਜ਼ ਕੁੜੀ ਦੇ ਹੱਡ ਨਹੀਂ ਕਟਾਏ ਜਾਣੇ, ਸਮਝ ਗਏ ਨਾ ਤੁਸੀਂ?
ਹੂੰ
ਆਪਾਂ ਬਾਹਲੀ ਵੱਡੀ ਗੱਲ ਨਹੀਂ ਕਰਦੇ ਤੁਸੀਂ, ਮਾੜਾ ਜਿਹਾ ਉਹਦੇ ਪਿੰਡ ਦੇ ਨੇੜੇ ਜਿਹੜਾ ਥਾਣਾ ਲੱਗਦਾ, ਉੱਥੇ ਇੱਕ ਵਾਰੀ ਗੱਲ ਕਰਦੇ ਆਪਾਂ, ਹਨਾ, ਉਹਨੂੰ ਮਾੜੇ ਜਿਹਾ ਸੇਕ ਲਵਾਈਏ।
ਹਾਂ।
ਥਾਣੇ ਦਾ ਪਤਾ ਕੀ ਹੁੰਦਾ ਹੁੰਦਾ, ਥਾਣੇ ਵਾਲੇ ਕੁਛ ਨਹੀਂ ਕਰਦੇ ਹੁੰਦੇ ਇਸ ਮਾਮਲੇ 'ਚ, ਸਮਝ ਗਿਆ ਨਾ?
ਤੇ ਫਿਰ ਅਸੀਂ ਆਪ ਕਰ ਲੈਣੇ ਫਿਰ।
ਥਾਣੇ ਵਾਲੇ ਫਿਰ ਕਹਿਣਗੇ ਲੈ ਕੁੜੀ ਨੂੰ ਵੀ ਲਿਆਓ, ਉਹਨੂੰ ਲਿਆਓ, ਸਾਡੀਆਂ ਹੁਣ ਕੁੜੀਆਂ ਉੱਥੇ ਥਾਣੇ ਤੁਰੀਆਂ ਫਿਰਨਗੀਆਂ।
ਭੈੜਾ ਲੱਗਦਾ।
ਤੇ ਫਿਰ ਉਹਨੇ ਤਾਂ ਸੁਣੀ ਵੀ ਨਹੀਂ ਗੱਲ ਕਿਸੇ ਦੀ।
ਆਪ ਨਹੀਂ ਸੁਣੀ ਤਾਂ ਫਿਰ ਇਹਦਾ ਮਸਲਾ ਇਹ ਹੈ ਵੀ ਇਹਦੇ ਤੇ ਬਾਈ ਉੱਥੋਂ ਜਾ ਕੇ ਕਚਹਿਰੀਆਂ 'ਚ ਵਕੀਲ ਨਾਲ ਗੱਲ ਕਰਕੇ, ਠੀਕ ਹੈ ਨਾ, ਇਹਦੇ ਤੇ ਪਰਚਾ ਪਵਾਓ ਵੀ ਦਾਜ ਮੰਗਦਾ ਹੈ, ਸਾਡੀ ਕੁੜੀ ਨੂੰ ਤੰਗ ਕਰਦਾ ਹੈ, ਹਰ ਤੀਜੇ ਦਿਨ ਕੁੱਟਮਾਰ ਕਰਦਾ ਹੈ, ਠੀਕ ਹੈ। ਉੱਥੋਂ ਡਾਕਟਰ ਤੋਂ ਇਹਦਾ ਬਣਵਾ ਲਓ ਸਰਟੀਫਿਕੇਟ ਕੁੱਟਮਾਰ ਦਾ, ਠੀਕ ਹੈ, ਉਸ ਨਾਲ ਉਹ ਲਾ ਦਾਂਗੇ ਅਸੀਂ, ਭੱਜਿਆ ਫਿਰੂ ਇਹ ਤਾਂ।
ਚਲ ਕੋਈ ਨਹੀਂ ਭਾਈ, ਬਸ ਹਾਂ ਹੀ ਕਰ ਲਓ।
ਆ ਦੇਖ ਲਓ ਚਾਚਾ ਜੀ, ਜੇ ਤਾਂ ਮਗਰੋਂ ਗੱਲ ਹੋਵੇ ਤੇ ਅਗਲਾ ਕਹਿ ਦਿੰਦਾ ਕੁੜੀ ਝੂਠ ਮਾਰਦੀ ਹੈਗੀ ਆ।
ਕਿਉਂਕਿ ਪੁਲਿਸ ਵਾਲੇ ਤਾਂ ਦੋਨੋਂ ਪਾਸੇ।
ਤੁਹਾਡੇ ਸਾਹਮਣੇ ਦੇਖ ਲਓ, ਧਮਕੀਆਂ ਦੇ ਦੇ ਗਿਆ।
ਨਹੀਂ, ਉਹਨੂੰ ਸੰਗ ਸ਼ਰਮ ਨਹੀਂ ਹੈ ਜਮਾਂ ਵੀ ਹੈ। ਸਾਲਾ ਚੰਗੀ ਭਲੀ ਤੇਰੇ ਕੋਲੇ ਜ਼ਮੀਨ ਹੈ। ਮੈਂ ਤਾਂ ਇਹਨਾਂ ਤੋਂ ਉਹ ਮੰਗਦਾ ਸੀ, ਉਹ ਕਿਉਂ ਮੰਗਦਾ ਸੀ ਵੀ ਕਿਸੇ ਹੋਰ
ਹੂੰ।
ਆ ਬਿੰਦ ਚ ਹੀ ਮੁੱਕਰ ਗਿਆ।
ਤੋਂ ਮੰਗ। ਤੈਨੂੰ ਨਹੀਂ ਪਤਾ ਵੀ ਕਿੰਨੀ ਕੁ ਗੁੰਜਾਇਸ਼ ਹੈ ਇਹਨਾਂ ਦੀ ਦੇਣ ਦੀ ਹੈ ਕਿ ਨਹੀਂ।
ਨਾ ਬਿਨ
ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਬੰਦੇ ਨੇ, ਦੋ ਮਿੰਟ ਪੈਰਾਂ ਤੇ ਪਾਣੀ ਨਹੀਂ ਪੈਣ
ਸਾਢੇ ਤਿੰਨ ਲੱਖ ਰੁਪਏ ਮੈਨੂੰ ਦੇ ਦਿਓ,
ਗੱਲ 'ਚ ਹੀ ਨਹੀਂ ਆਉਂਦਾ ਸਰਪੰਚ ਸਾਹਿਬ ਉਹ ਤਾਂ।
ਦਿੱਤਾ।
ਗੱਡੀ ਲੈਣੀ ਆ ਆਪਦੇ ਦਮ ਤੇ ਲਓ। ਐ ਰਿਸ਼ਤੇਦਾਰਾਂ ਨੂੰ ਸੂਲੀ ਤੇ ਟੰਗਿਆ ਜਾਂਦਾ ਵੀ ਚਲੋ ਭਾਈ ਟੰਗ ਦੇ ਤੇ ਮੈਂ ਗੱਡੀ ਲੈਣੀ ਹੈ।
ਚੱਲ
ਆ ਜਾ ਜੀ, ਤੋਂ ਆਪਾਂ ਚਾਹ ਕਰਕੇ ਕੁੱਟ
ਚਲੋ
ਜਾ ਕਰ
ਬਾਈ, ਆ ਜਾਓ ਉਧਰ ਬੈਠੋ, ਚਾਹ ਪੀ
ਚਲੋ ਚਲੋ।
ਚਾਹ ਪੀਓ ਸਰਪੰਚ ਸਾਹਿਬ, ਆ ਜਾਓ।
ਕੇ ਜਾਇਓ।
ਨਹੀਂ ਨਹੀਂ।
ਚਲੋ।
ਨਹੀਂ, ਉੱਧਰ ਬਹਿ ਜਾਓ ਚਾਚਾ ਜੀ, ਚਾਹ ਪੀ ਕੇ ਆਓ।
ਆ ਜਾ ਚਾਹ ਬਣਾਉ।
ਨਹੀਂ ਨਹੀਂ, ਚਾਹ ਚੂਹ ਤਾਂ ਚੱਲਦੀ ਹੈ, ਦੇਖਦੇ ਆਪਾਂ ਫਿਰ ਕਰਦੇ ਹਾਂ ਇਹਦਾ ਕੋਈ ਨਾ ਕੋਈ ਹੱਲ ਇਹਦਾ।
ਹਾਂਜੀ ਹਾਂਜੀ।